ਮੋਬਾਈਲ ਚਲਾਉਣ ਨਾਲ ਵੀ asthma ਹੋ ਸਕਦਾ, ਜਿਹੜੇ ਰੋਜ਼ ਫਾਸਟ ਫੂਡ ਖਾਣ ਲੱਗ ਜਾਂਦੇ ਉਹਨਾਂ ਨੂੰ ਵੀ ਹੋ ਸਕਦਾ।
ਹੂੰ। ਜੀ।
ਪਹਿਲਾਂ ਤਾਂ ਆਪਾਂ ਇਹ ਗੱਲ ਕਰ ਲਈਏ ਕਿ ਅਸਲ ਦੇ ਵਿੱਚ asthma ਤੇ ਨਾਲ ਉਹਨੂੰ ਆਪਾਂ ਜੇਕਰ ਥੋੜਾ ਪੰਜਾਬੀ ਭਾਸ਼ਾ ਦੇ ਵਿੱਚ ਦਮੇ ਦੀ ਗੱਲ ਕਹਿ ਦਈਏ, ਇਹ ਦੋਹੇ ਚੀਜ਼ਾਂ ਦਾ ਡਿਫਰੈਂਸ ਕੀ ਆ, ਕਿ ਸੇਮ ਹੀ ਆ, ਤੇ ਕਿੰਨੇ ਕੁ ਪਰਸੈਂਟੇਜ ਪੰਜਾਬ ਦੇ ਵਿੱਚ ਚੱਲਦਾ ਪਿਆ ਹੈ?
ਜੀ। ਹੂੰ। ਹੂੰ ਹੂੰ ਜੀ ਜੀ ਅੱਜ ਦੀ ਡੇਟ ਦੇ ਵਿੱਚ ਜਦੋਂ ਅਸੀਂ ਮੋਬਾਈਲ ਤੇ ਕਾਫੀ ਦੇਰ ਜਾਂ ਲੈਪਟਾਪ ਤੇ ਬੈਠੇ ਰਹਿੰਦੇ ਹਾਂ, ਸਕਰੀਨ ਦੇ ਅੱਗੇ ਬੈਠੇ ਰਹਿੰਦੇ ਹਾਂ, ਲੈਪਟਾਪ ਹੈ, ਕੰਪਿਊਟਰ ਹੈ, ਮੋਬਾਈਲ ਹੈ, one and the same thing, ਉਹਦੇ 'ਚ ਸਾਡਾ ਜਿਹੜਾ ਹੈਲਦੀ ਲਾਈਫ ਸਟਾਈਲ ਹੈ, ਉਹ ਬਿਲਕੁਲ ਖਤਮ ਹੁੰਦਾ ਜਾ ਰਿਹਾ।
ਹੂੰ। ਹੂੰ ਜੀ ਸਤਿ ਸ਼੍ਰੀ ਅਕਾਲ, ਤੁਸੀਂ ਦੇਖਦੇ ਪਏ ਹੋ Sada Punjab Canada TV ਤੇ ਮੈਂ ਹਾਂ ਨਰਿੰਦਰ ਸਿੰਘ ਕਲੇਰ। ਅਸੀਂ ਅਕਸਰ ਪੰਜਾਬੀਆਂ ਨੂੰ ਜਾਂ ਪੰਜਾਬ ਤੋਂ ਬਾਹਰ ਬੈਠੇ ਦਰਸ਼ਕਾਂ ਨੂੰ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਜਿਹੜੇ ਉਤਾਰ ਚੜ੍ਹਾਅ ਚੱਲਦੇ ਪਏ ਆ, ਭਾਵੇਂ ਕਿ ਉਹ ਹੈਲਥ ਵਾਈਜ਼ ਹੋਣ ਜਾਂ ਫਿਰ ਮਾਨਸਿਕ ਤੌਰ ਤੇ ਹੋਣ, ਜਿਹੜੇ ਕਿ ਸਿੱਧੇ ਸਾਡੇ ਪਰਿਵਾਰਾਂ ਤੇ ਸਾਡੀ ਸਿਹਤ ਤੇ ਅਸਰ ਪਾਉਂਦੇ ਨੇ, ਉਹਨਾਂ ਪ੍ਰੋਬਲਮਸ ਨੂੰ ਕਿਵੇਂ ਨਿਜਾਤ ਪਾਉਣੀ ਹੈ ਦੱਸਦੇ ਰਹਿੰਦੇ ਆ। ਅਜਿਹੀ ਇੱਕ ਪ੍ਰੋਬਲਮ ਜਿਹੜੀ ਕਿ ਅਸੀਂ ਆਪਣੇ ਪੁਰਖਿਆਂ ਦੇ ਨਾਲ ਤਾਂ ਸੁਣੀ ਹੋਵੇਗੀ, ਪਰ ਅੱਜ ਕੱਲ੍ਹ ਦੇ ਦੌਰ ਦੇ ਵਿੱਚ ਲੋਕ ਮੋਬਾਈਲ ਚਲਾਉਂਦੇ ਜਾਂ ਫਿਰ ਫਾਸਟ ਫੂਡ ਖਾਂਦੇ ਇਹ ਭੁੱਲ ਜਾਂਦੇ ਆ ਕਿ ਉਹ ਦਮੇ asthma ਦੀ ਬਿਮਾਰੀ ਦਾ ਸ਼ਿਕਾਰ ਹੋ ਸਕਦੇ ਆ। ਚੌਂਕ ਤਾਂ ਨਹੀਂ ਗਏ ਜਨਾਬ, ਇਹ ਵਾਕਈ ਇਹ ਚੀਜ਼ ਪੋਸੀਬਲ ਹੋ ਸਕਦੀ ਹੈ? ਕਿਉਂ ਅਸੀਂ ਅੱਜ ਬੈਠੇ ਹਾਂ ਮੋਹਾਲੀ ਡਾਕਟਰ ਸ਼ਾਰਦਾ ਆਯੁਰਵੈਦਾ ਹਸਪੀਟਲ ਦੇ ਵਿੱਚ। ਮੇਰੇ ਨਾਲ ਬੜੇ ਮਾਹਰ ਐਕਸਪੀਰੀਅੰਸਡ ਡਾਕਟਰ ਸਾਹਿਬ ਵਿਨੋਦ ਚੌਹਾਨ ਜੀ ਬੈਠੇ ਨੇ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਜਿਸ ਤਰ੍ਹਾਂ ਆਪਾਂ ਪਹਿਲਾਂ ਚਾਹ ਪੀਂਦੇ ਗੱਲਾਂ ਕਰਦੇ ਪਏ ਸੀ ਕਿ ਇਹ asthma ਜਦੋਂ ਆਪਾਂ ਮੇਰੇ ਦਾਦੀ ਜੀ ਨੂੰ ਸੀਗਾ, ਉਸ ਤੋਂ ਬਾਅਦ ਅਸੀਂ ਫਿਲਮਾਂ ਦੇ ਵਿੱਚ ਦੇਖਿਆ ਕਿ ਉਹ ਇਨਹੇਲਰ ਯੂਜ਼ ਕਰ ਲੈਂਦੇ ਆ, ਪਰ ਜਿਹੜਾ ਇਹ ਦੌਰ ਚੱਲਦਾ ਪਿਆ ਹੈ, ਇਹ ਬੜਾ ਖਤਰਨਾਕ ਜਿਹਾ।
ਜੀ ਜੀ ਜੀ।
ਤੁਸੀਂ ਜਿਸ ਤਰ੍ਹਾਂ ਗੱਲ ਕੀਤੀ ਹੈ ਕਿ ਮੋਬਾਈਲ ਚਲਾਉਣ ਨਾਲ ਵੀ asthma ਹੋ ਸਕਦਾ, ਜਿਹੜੇ ਰੋਜ਼ ਫਾਸਟ ਫੂਡ ਖਾਣ ਲੱਗ ਜਾਂਦੇ ਉਹਨਾਂ ਨੂੰ ਵੀ ਹੋ ਸਕਦਾ।
ਹੂੰ। ਜੀ। ਜੀ।
ਪਹਿਲਾਂ ਤਾਂ ਆਪਾਂ ਇਹ ਗੱਲ ਕਰ ਲਈਏ ਕਿ ਅਸਲ ਦੇ ਵਿੱਚ asthma ਤੇ ਨਾਲ ਉਹਨੂੰ ਆਪਾਂ ਜੇਕਰ ਥੋੜਾ ਪੰਜਾਬੀ ਭਾਸ਼ਾ ਦੇ ਵਿੱਚ ਦਮੇ ਦੀ ਗੱਲ ਕਹਿ ਦਈਏ, ਇਹ ਦੋਹੇ ਚੀਜ਼ਾਂ ਦਾ ਡਿਫਰੈਂਸ ਕੀ ਆ, ਕਿ ਸੇਮ ਹੀ ਆ, ਤੇ ਕਿੰਨੇ ਕੁ ਪਰਸੈਂਟੇਜ ਪੰਜਾਬ ਦੇ ਵਿੱਚ ਚੱਲਦਾ ਪਿਆ ਹੈ?
ਜੀ। ਹੂੰ। ਹੂੰ ਹੂੰ ਜੀ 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 ਸਤਿ ਸ਼੍ਰੀ ਅਕਾਲ ਜੀ। ਅਮ, ਅਹ, ਸਭ ਤੋਂ ਪਹਿਲਾਂ ਤੇ I will ਸੇ ਮੈਂ ਆਪਣੇ ਗੁਰੂ ਜੀ, ਸਾਡੇ ਭਗਵਾਨ ਧਨਵੰਤਰੀ ਭਗਵਾਨ ਨੂੰ ਨਮਸਕਾਰ ਕਰਦੇ ਹੋਏ, ਸਤਿ ਸ਼੍ਰੀ ਅਕਾਲ ਬੁਲਾਉਂਦੇ ਹੋਏ, ਓਮ ਨਮੋ ਧਨਵੰਤਰੇ ਨਮः। ਹੁਣ ਮੈਂ ਕਲੇਰ ਜੀ ਦੇ ਕੁਐਸਚਨ ਦਾ ਜਵਾਬ ਦਿੰਦਾ।
ਜੀ।
asthma ਔਰ ਦਮਾ ਕੋਈ ਅਲੱਗ ਚੀਜ਼ ਨਹੀਂ ਹੈ ਜੀ।
ਜੀ।
asthma ਇੱਕ ਟੈਕਨੀਕਲ ਵਰਡ ਹੈ ਜਿਹੜਾ ਮਾਡਰਨ ਮੈਡੀਸਨ ਦੇ ਵਿੱਚ ਅਲਰਜਿਕ ਬ੍ਰੌਂਕਲ asthma ਕਿਹਾ ਜਾਂਦਾ ਹੈ। ਦਮਾ ਇੱਕ ਆਪਣੇ ਘਰੇਲੂ ਭਾਸ਼ਾ ਦਾ ਵਰਡ ਹੈਗਾ ਦਮਾ, ਔਰ ਪੁਰਾਣੇ ਟਾਈਮ ਤੋਂ ਵੀ ਇਹਨਾਂ ਦੀ ਫੈਮਿਲੀ ਦੇ ਵਿੱਚ ਦਮੇ ਦੀ ਹਿਸਟਰੀ ਹੈ, ਇਦਾਂ ਲੋਕ ਕਹਿੰਦੇ, ਮੈਂ ਵੀ ਸੁਣਿਆ, ਤੁਹਾਨੂੰ ਵੀ ਸੁਣਿਆ।
ਹੂੰ, ਹੂੰ,
ਤੇ ਐਗਜ਼ੈਕਟਲੀ ਦਮਾ ਕੀ ਹੁੰਦਾ ਹੈ? ਸਾਹ ਚੜਦਾ ਹੈ ਬੇਸਿਕਲੀ।
ਜੀ।
ਔਰ ਸਾਹ ਚੜਨ ਦਾ ਪਾਰਟ, ਜਿੱਥੇ ਤੱਕ ਤੁਹਾਡਾ ਕੁਐਸਚਨ ਹੈਗਾ ਕਿ ਮੋਬਾਈਲ ਰਾਹੀਂ ਜਾਂ ਲੋਕ ਮੋਬਾਈਲ ਲਗਾਤਾਰ ਦੇਖਦੇ ਆ, ਉਹ ਦਮੇ ਦਾ ਕਿੱਦਾਂ ਕਾਰਨ ਬਣ ਸਕਦਾ ਹੈ, ਜਾਂ ਫਾਸਟ ਫੂਡ ਖਾਂਦੇ ਨੇ, ਉਹ ਕਿੱਦਾਂ ਕਾਰਨ ਬਣ ਸਕਦਾ ਹੈ। ਅੱਜ ਦੀ ਡੇਟ ਦੇ ਵਿੱਚ ਜਦੋਂ ਅਸੀਂ ਮੋਬਾਈਲ ਤੇ ਕਾਫੀ ਦੇਰ ਜਾਂ ਲੈਪਟਾਪ ਤੇ ਬੈਠੇ ਰਹਿੰਦੇ ਹਾਂ, ਸਕਰੀਨ ਦੇ ਅੱਗੇ ਬੈਠੇ ਰਹਿੰਦੇ ਹਾਂ, ਲੈਪਟਾਪ ਹੈ, ਕੰਪਿਊਟਰ ਹੈ, ਮੋਬਾਈਲ ਹੈ, one and the same thing, ਉਹਦੇ 'ਚ ਸਾਡਾ ਜਿਹੜਾ ਹੈਲਦੀ ਲਾਈਫ ਸਟਾਈਲ ਹੈ, ਉਹ ਬਿਲਕੁਲ ਖਤਮ ਹੁੰਦਾ ਜਾ ਰਿਹਾ।
ਹੂੰ। ਹੂੰ। ਜੀ ਹੂੰ
ਆਯੁਰਵੇਦਾ ਦੇ ਅਕੋਰਡਿੰਗਲੀ ਕਲੀਅਰਲੀ ਮੈਂਸ਼ਨਡ ਹੈ ਕਿ ਅਗਰ ਤੁਹਾਡੀ ਫਿਜ਼ੀਕਲ ਐਕਟੀਵਿਟੀ ਨਹੀਂ ਹੋਏਗੀ ਤੇ ਬਾਡੀ ਦੇ ਵਿੱਚ ਕਿਤੇ ਨਾ ਕਿਤੇ ਬਲਗਮ ਯਾਨੀ ਕਫ ਵਧਣਾ ਸ਼ੁਰੂ ਹੋ ਜਾਏਗਾ।
ਜੀ ਠੀਕ ਹੈ
ਬਲਕਿ ਡਾਇਬੀਟੀਜ਼ ਹੋਇਆ, ਹਾਈਪੋਥਾਇਰਡਿਜ਼ਮ ਹੋਇਆ, ਕੋਈ ਵੀ ਆਟੋਇਮਿਊਨ ਡਿਸਆਰਡਰ ਹੈਗਾ, ਆਯੁਰਵੇਦ ਦੇ ਅਕੋਰਡਿੰਗਲੀ ਜਿੱਥੇ ਸਾਨੂੰ ਕਫ ਵੱਧ ਗਿਆ ਬਾਡੀ ਦੇ ਵਿੱਚ ਔਰ ਬੈ ਮੌਸਮ ਕਰਕੇ ਵੀ ਵੱਧ ਸਕਦਾ ਹੈ ਜਾਂ ਸਾਡੇ ਖਾਣ ਪਾਨ ਗਲਤ ਹੋ ਰਿਹਾ, ਤੇ ਲਗਾਤਾਰ ਜਦੋਂ ਬਾਡੀ ਦੇ ਵਿੱਚ ਬਲਗਮ ਵਧੇਗਾ ਤੇ ਐਲਰਜੀਜ਼, ਇਮਿਊਨ ਡਿਸਆਰਡਰਸ ਪੈਦਾ ਹੋਣਗੇ।
ਹੂੰ ਹੂੰ। ਹੂੰ ਹੂੰ ਹੂੰ
ਤੇ ਅਗਰ ਤੁਸੀਂ ਲਗਾਤਾਰ ਐਕਟਿਵ ਨਹੀਂ ਰਹਿ ਪਾ ਰਹੇ ਹੋ, ਬਾਡੀ ਨੂੰ ਐਕਸਪੋਜ਼ਰ ਵੀ ਨਹੀਂ ਹੋਏਗਾ ਨਾ ਵੀ if you are moving outside, ਤੁਸੀਂ ਬਾਡੀ ਚੋਂ ਪਸੀਨਾ ਕੱਢ ਰਹੇ ਹੋ, ਮੈਟਾਬੋਲਿਜ਼ਮ ਐਕਟਿਵ ਹੈਗਾ ਬਾਡੀ ਨੂੰ।
ਹੂੰ। ਹੂੰ ਹੂੰ। ਹੂੰ
ਅਗਰ ਕਿਤੇ ਆਪਾਂ ਹੁਣ ਮੰਡੀ ਦੇ ਵਿੱਚ ਆਪਾਂ ਜਾਂਦੇ ਹਾਂ, ਤੁਸੀਂ ਚਲੇ ਗਏ, ਮੈਂ ਚਲਾ ਗਿਆ, ਹੈ ਨਾ ਜੀ?
ਹੂੰ
ਅਸੀਂ ਜਾਂਦੇ ਹਾਂ ਤੇ ਉੱਥੇ ਜਾ ਕੇ ਸਾਨੂੰ ਇੱਕ ਦੋ ਛਿੱਕਾਂ ਆਉਣਾ ਲਾਜ਼ਮੀ ਗੱਲ ਹੈ, ਕਿਉਂਕਿ ਉਹ ਬਾਡੀ ਦਾ ਰਿਸਪੌਂਸ ਹੈ, ਕਿਉਂਕਿ ਇਮਿਊਨਿਟੀ is active.
ਹੂੰ
ਜੇ ਤੁਸੀਂ ਸਾਰਾ ਦਿਨ ਇੱਥੇ ਬੈਠੇ ਰਹੋਗੇ ਔਰ ਬਾਈ ਚਾਂਸ ਅਗਰ ਤੁਸੀਂ ਐਕਟੀਵਿਟੀ ਹੈ ਹੀ ਨਹੀਂ, ਮੈਟਾਬੋਲਿਜ਼ਮ ਐਕਟਿਵ ਹੀ ਨਹੀਂ ਹੈਗਾ, ਤੇ ਤੁਹਾਡੀ ਬਾਡੀ ਕਿੰਨੀ ਕੁ ਦੇਰ ਨੂੰ ਰਿਸਪੌਂਡ ਕਰੇਗੀ?
ਹੂੰ ਤੁਹਾਡੇ ਤੁਹਾਡੇ ਕਹਿਣ ਦਾ ਮਤਲਬ ਇਹ ਆ ਵੀ ਜਿਹੜੇ ਅੱਜ ਕੱਲ੍ਹ ਥੋੜੇ ਜਿਹੇ ਆਪਣੇ ਆਪ ਨੂੰ ਮਾਡਰਨ ਸਮਝਣ ਲੱਗ ਗਏ ਆ, ਜਿਹੜੇ ਕਹਿੰਦੇ ਕਿ ਏਸੀ 'ਚ ਰਹਿਣਾ, ਏਸੀ 'ਚੋਂ ਗੱਡੀ 'ਚ ਚਲੇ ਜਾਣਾ, ਏਸੀ ਵਾਲੀ ਗੱਡੀ, ਉਹਦੇ ਵਿੱਚੋਂ ਸਿੱਧਾ ਜਿਮ ਵੀ ਏਸੀ ਦਾ ਚਾਹੀਦਾ ਵਾ, ਉਹਦੇ ਲਈ ਕੰਮ ਖਰਾਬ ਆ।
ਤੇ ਸਰ, ਉਹਦੇ ਨਾਲ ਤਾਂ ਸਿੱਧਾ ਸਿੱਧਾ ਗਰਮ ਸਰਦ ਹੋ ਗਿਆ।
ਹੂੰ
ਆ ਇਹੀ ਮੈਂ ਤੁਹਾਨੂੰ ਦੱਸਣ ਜਾ ਰਿਹਾ ਕਿ ਆਯੁਰਵੇਦਾ ਦੇ ਵਿੱਚ ਸਭ ਤੋਂ ਵੱਡੇ, ਬਲਕਿ ਇਸ ਮੌਸਮ ਦੇ ਵਿੱਚ ਜਿਹੜਾ ਹਿਊਮਿਡ ਐਂਡ ਹੌਟ ਕੰਡੀਸ਼ਨ ਵਰਸ਼ਾ ਰਿਤੂ ਦੇ ਵਿੱਚ ਹੈਗੀ ਹੈ, asthma ਨੂੰ ਟ੍ਰਿਗਰ ਕਰਨ ਵਾਸਤੇ ਸਭ ਤੋਂ ਪਹਿਲਾ ਪੁਆਇੰਟ ਹੈ।
ਹੂੰ ਹੂੰ
ਇਹ ਸਭ ਤੋਂ ਪਹਿਲਾ ਡੋਂਟ ਹੈ ਕਿ ਪਲੀਜ਼ ਤੁਸੀਂ ਗਰਮ ਸਰਦ ਨਾ ਹੋਣ ਦਿਓ। ਤੁਹਾਨੂੰ ਕਦੋਂ asthma ਦਾ ਅਟੈਕ ਆ ਜਾਏਗਾ, you never ਨੋ।
ਹੂੰ
ਗਰਮ ਸਰਦ, ਔਰ ਮੇਰੇ ਕੋਲ ਲਾਈਵ ਐਗਜ਼ਾਮਪਲਸ ਹੈ, ਓਪੀਡੀ ਦੇ ਵਿੱਚ ਪੇਸ਼ੈਂਟ ਆਉਂਦੇ ਨੇ ਕਿ ਡਾਕਟਰ ਸਾਹਿਬ, ਸਾਹ ਹੋ ਗਿਆ, ਇੱਕਦਮ ਉਹਨਾਂ ਦੀ ਸਾਹ ਰੁਕ ਗਿਆ, ਜਿਨ੍ਹਾਂ ਦੀ ਮੈਂ ਛੇ ਮਹੀਨੇ ਅੱਠ ਮਹੀਨੇ ਪਹਿਲਾਂ ਕਾਫੀ ਹੱਦ ਤੱਕ ਉਹ they were much much better, ਉਹਨਾਂ ਦੀ ਦਵਾਈ ਆਪਾਂ ਵਿਡਰਾਅ ਕਰਨੀ ਸ਼ੁਰੂ ਕਰਤੀ ਸੀਗੀ।
ਹੈ,
ਉਹ ਗੱਲ ਵੱਖਰੀ ਹੈ ਕਿ ਉਹਨਾਂ ਨੂੰ ਕਿਸੇ ਨੂੰ ਵੀਹ ਸਾਲ ਤੋਂ ਸੀਗਾ, ਕਿਸੇ ਨੂੰ ਪੱਚੀ ਸਾਲਾਂ ਤੋਂ ਹੀ ਲੈ ਰਿਹਾ ਸੀਗਾ।
ਅੱਛਾ
ਫਿਰ ਵੀ ਮੈਂ ਉਹਨਾਂ ਨੂੰ ਚਾਰ ਛੇ ਮਹੀਨੇ ਦੇ ਵਿੱਚ ਕਾਫੀ ਹੱਦ ਤੱਕ ਠੀਕ ਕਰ ਲਿਆ, ਉਹਨਾਂ ਦੀ ਦਵਾਈਆਂ ਮੈਂ ਵਿਡਰਾਅਲ ਸਟੇਜ ਤੇ ਸੀਗਾ।
ਹੂੰ।
ਲੇਕਿਨ ਜਦੋਂ ਇਹ ਮੌਸਮ ਦੇ ਵਿੱਚ ਆਏ, ਹਿਊਮਿਡ ਮੌਸਮ ਦੇ ਵਿੱਚ, ਉਹਨਾਂ ਨੇ ਤੋਂ ਗਲਤੀ ਹੋਈ ਵੀ ਜਿਸ ਤਰ੍ਹਾਂ ਹੁਣ ਕਿਚਨ ਦੇ ਵਿੱਚ ਲੇਡੀ ਕੰਮ ਕਰਦੀ ਆ, ਪਸੀਨਾ ਆਇਆ ਹੁੰਦਾ ਪੂਰਾ ਐਂਡ ਸੇਕ ਨਿਕਲ, ਮਤਲਬ ਪਸੀਨਾ ਕਾਫੀ ਹੁੰਦਾ, ਸਰੀਰ ਗਰਮ ਹੁੰਦਾ।
ਜੀ ਹਾਂ, ਹੂੰ। ਜੀ। ਹਾਂ।
ਇੱਕਦਮ ਉਹ ਰੋਟੀ ਦੇਣ ਵਾਸਤੇ ਏਸੀ ਵਾਲੇ ਰੂਮ ਦੇ ਵਿੱਚ ਬੇਟੇ ਵਾਸਤੇ ਚਲੀ ਗਈ, ਜਿਹੜਾ ਸਾਹਿਬ ਜੀ ਬੈਠਾ ਹੈ, ਹੈ ਨਾ ਜੀ?
ਹੂੰ ਹੂੰ।
ਤੇ ਉਹ ਲੇਡੀ ਗਈ ਤੇ ਹੈ, ਉਹਨੂੰ ਇੱਕਦਮ ਛਿੱਕਾ ਹੋ ਗਿਆ। ਜੇ ਉਹਨੂੰ ਐਲਰਜੀ ਸਿਰਫ ਛਿੱਕਾਂ ਤੱਕ ਹੈ ਤੇ ਉਹਨੂੰ ਛਿੱਕਾ ਲੱਗਣਗੀਆਂ। ਜੇ ਬਾਈ ਚਾਂਸ ਉਹਨੂੰ ਸਾਹ ਦੀ ਪ੍ਰੋਬਲਮ ਹੈਗੀ ਹੈ, ਉਹਨੂੰ asthma ਦਾ ਅਟੈਕ ਆ ਸਕਦਾ, ਉਹਨੂੰ ਸਾਹ ਚੜਨਾ ਸ਼ੁਰੂ ਹੋ ਜਾਏਗਾ।
ਹੂੰ। ਇਹ ਬੜੀ, ਦੇਖੋ, ਬੜੀ ਇਹ ਦਿਲਚਸਪ ਗੱਲ ਆ, ਬੜੀ ਧਿਆਨ ਦੇਣ ਵਾਲੀ ਗੱਲ ਆ ਕਿ ਜਿੱਥੇ ਅਸੀਂ ਬੜੇ ਏਸੀ ਦੇ ਮਾਹੌਲ ਦੇ ਵਿੱਚ ਰਹਿਣਾ ਪਸੰਦ ਕਰਦੇ ਆ, ਨੋ ਡਾਊਟ ਕਿ ਸਾਡੀ ਫੈਸਿਲਿਟੀਆਂ ਬਹੁਤ ਜ਼ਰੂਰੀ ਨੇ, ਕਿਉਂਕਿ ਜੇਕਰ ਮਾਹੌਲ ਹੀ ਅਸੀਂ ਉਸ ਮਾਹੌਲ ਦੇ ਵਿੱਚ ਕੰਮ ਨਾ ਕਰ ਸਕੀਏ, ਗਰਮੀ ਵਾਲੇ ਮਾਹੌਲ ਦੇ ਵਿੱਚ, ਉਹ ਵੀ ਇੱਕ ਮਾੜੀ ਗੱਲ ਆ।
ਜੀ।
ਪਰ ਦੂਸਰੇ ਪਾਸੇ ਜੋ ਡਾਕਟਰ ਸਾਹਿਬ ਨੇ ਕਿਹਾ, ਇਹ ਬੜੀ ਕਾਮਨ ਜੀ ਗੱਲ ਆ, ਹਰੇਕ ਘਰ ਦੇ ਵਿੱਚ ਇਹ ਚੀਜ਼ ਹੁੰਦੀ ਹੈ। ਡਾਕਟਰ ਸਾਹਿਬ, ਜੇ ਆਪਾਂ ਜਿਸ ਤਰ੍ਹਾਂ ਗੱਲ ਕਰਦੇ ਪਏ ਸੀ ਕਿ asthma ਦਾ ਅਟੈਕ ਆ ਸਕਦਾ, ਇਸ ਤੋਂ ਬਿਨਾਂ ਹੋਰ ਕੀ ਕਾਰਨ ਬਣ ਸਕਦੇ?
ਹੋਰ ਇਹਦੇ ਮੋਟੇ ਜਿਹੜੇ ਕਾਰਨ ਨੇ, ਬੇਸਿਕਲੀ ਸਾਨੂੰ ਦੋ ਤਿੰਨ ਚੀਜ਼ asthma ਦੀ ਪਹਿਲੇ ਤਾਂ ਡਿਵੀਜ਼ਨ ਹੈ ਕਿ asthma ਅਲੱਗ-ਅਲੱਗ ਟਾਈਮ ਤੇ ਮਤਲਬ ਅਲੱਗ-ਅਲੱਗ ਤਰ੍ਹਾਂ ਦਾ ਹੈ, ਕਿਸੇ ਨੂੰ ਮਤਲਬ ਕਿਸ ਤਰ੍ਹਾਂ ਹੁੰਦਾ ਹੈ।
ਹੂੰ ਹੂੰ
It is related with your profession, your lifestyle, ਜਿਹਦੇ ਵਿੱਚ allergic bronchial asthma is one type, non allergic bronchial ਜਿਹਦੇ 'ਚ ਕੋਈ ਐਲਰਜਨ ਨਹੀਂ ਹੋਇਆ, ਬਸ ਸਿੱਧਾ ਸਾਹ ਚੜਦਾ ਹੈ ਜੀ, ਉਹ ਤੁਹਾਡੇ ਖਾਣ ਪਾਨ ਰਹਿਣ ਸਹਿਣ ਕਰਕੇ ਹੋ ਸਕਦਾ।
ਹੂੰ ਜੀ ਹੂੰ
ਆਕੂਪੇਸ਼ਨਲ ਹੈ ਕੋਈ, ਆਕੂਪੇਸ਼ਨ ਦਾ ਮਤਲਬ ਹੁੰਦਾ ਤੁਹਾਡਾ ਆਕੂਪੇਸ਼ਨ ਕੀ ਹੈਗਾ, ਤੁਸੀਂ ਕਿਹੜੀ ਪ੍ਰੋਫੈਸ਼ਨ ਦੇ ਵਿੱਚ ਹੋ। ਜਿੱਦਾਂ ਹੁਣ ਕੋਈ ਪੇਂਟਰ ਹੈ, ਉਹ ਰੋਜ਼ ਪੇਂਟ ਕਰਦਾ, ਉਹਨੂੰ ਸਮੈਲ ਚੜਦੀ ਹੈ।
ਹੂੰ ਜੀ ਹੂੰ
ਸਾਰੇ ਪੇਂਟਰਸ ਨੂੰ ਨਹੀਂ asthma ਨਹੀਂ ਹੁੰਦਾ, ਲੇਕਿਨ ਪੋਸਿਬਿਲਿਟੀਜ਼ there ਕਿ ਬਾਰ-ਬਾਰ ਉਹਨੂੰ ਉਹ ਸਮੈਲ ਚੜਨ ਕਰਕੇ ਉਹਦਾ ਜਿਹੜਾ ਬਾਡੀ ਦਾ ਰਿਐਕਟਿਵ ਸਿਸਟਮ ਹੈ ਉਹ ਓਵਰ ਰਿਐਕਟ ਕਰ ਸਕਦਾ, ਤਾਂ ਉਹਨੂੰ ਸਾਹ ਹੋਣ ਦੀ ਪੋਸਿਬਿਲਿਟੀ ਹੈ। ਅਕਸਰ ਜਿੰਨੇ ਪੇਸ਼ੈਂਟਸ ਮਤਲਬ ਅਸੀਂ ਲੋਕ ਅਟੈਂਡ ਕਰਦੇ ਹਾਂ, ਉਹਦੇ 'ਚ ਕਿੰਨਿਆਂ ਦੀ ਹਿਸਟਰੀ ਹੁੰਦੀ ਹੈ ਕਿ ਆਈ ਵਾਸ ਅ ਪੇਂਟਰ।
ਹੂੰ
ਬਹੁਤ ਲੋਕ ਹੈ ਜਿਹੜਾ ਖੇਤਾਂ ਦੇ ਵਿੱਚ ਕੰਮ ਕਰਦੇ ਆ, ਕਿਸੇ ਨੂੰ ਸਪਰੇਅ ਦੀ ਸਮੈਲ ਦੇ ਨਾਲ ਜਾਂ ਸਪਰੇਅ ਕੀਤਾ ਫਸਲ ਦੇ ਉੱਪਰ, ਉਹਦੀ ਸਮੈਲ ਚੜੀ, ਇੱਕਦਮ ਸਾਹ ਹੋ ਗਿਆ। ਸੋ ਆਕੂਪੇਸ਼ਨਲ asthma ਔਰ ਐਕਸਰਸਾਈਜ਼ ਇੰਡਿਊਸਡ asthma, ਅਗਰ ਤੁਹਾਡੀ ਬਾਡੀ ਦੇ ਵਿੱਚ ਉਨੀ ਕਪੈਸਿਟੀ ਨਹੀਂ ਹੈ, ਤੁਸੀਂ ਆਪਣੀ ਬਾਡੀ ਦੀ ਕਪੈਸਿਟੀ ਤੋਂ ਜ਼ਿਆਦਾ ਕਿਸੇ ਚੀਜ਼ ਦੇ ਵਿੱਚ ਤੁਸੀਂ ਇਨਵੋਲਵ ਹੁੰਦੇ ਹੋ, ਜਿਸ ਤਰ੍ਹਾਂ ਹੁਣ ਸਾਈਕਲਿਸਟ ਹੈ, ਐਥਲੀਟ ਹੈ, ਸਵਿਮਰ ਹੈ, ਉਹ ਆਪਣੀ ਕਪੈਸਿਟੀ ਤੋਂ ਜ਼ਿਆਦਾ ਅਗਰ ਇਹ ਅਤੀ ਵਿਆਮ ਕਿਹਾ ਜਾਂਦਾ ਆਯੁਰਵੇਦਾ ਦੇ ਵਿੱਚ ਇਹਨੂੰ, ਅਤੀ ਵਿਆਮ ਮਤਲਬ ਆਪਣੀ ਕਪੈਸਿਟੀ ਤੋਂ ਜ਼ਿਆਦਾ ਵਿਆਮ ਕਰਨਾ, ਉਹ ਵੀ ਕਿਤੇ ਨਾ ਕਿਤੇ asthma ਨੂੰ, ਕਿਉਂਕਿ ਵਾਤ ਰੋਗ ਵਧੇਗਾ, ਵਾਯੂ ਵਧੇਗੀ ਤੇ ਕਫ ਰੁਕੇਗਾ ਤੇ ਉਹਨੂੰ asthma ਦਾ ਅਕਿਊਟ ਅਟੈਕ ਤਾਂ ਵੀ ਆ ਸਕਦਾ।
ਹੂੰ ਜੀ ਹੂੰ ਹੂੰ ਕੀ ਇਹ ਮੰਨ ਸਕਦਾ ਜਿਹੜਾ ਜਿਮ ਦੇ ਵਿੱਚ ਕਈ ਵਾਰ ਆਪਾਂ ਦੇਖਦੇ ਹਾਂ ਕਿ ਉਹ ਇੱਕਦਮ ਹੀ ਅਟੈਕ ਆ ਗਿਆ, ਇਹ ਕਾਜ਼ ਆ?
ਉਹਦਾ ਇੱਕ ਕਾਜ਼ ਗਰਮ ਸਰਦ ਹੈ, ਕਿਉਂਕਿ ਏਸੀਜ਼ ਲੱਗੇ ਹੋਏ ਨੇ। ਹੁਣ ਤੁਸੀਂ ਸਿਆਣੇ ਹੋ, ਤੁਸੀਂ ਸਮਝਦਾਰ ਬਣੋ ਕਿ ਐਗਜ਼ੈਕਟਲੀ ਇੱਕ ਪਾਸੇ ਅਸੀਂ ਪੁਸ਼ਅਪਸ ਕਰ ਰਹੇ ਹਾਂ, ਵੇਟਸ ਚੁੱਕ ਰਹੇ ਹਾਂ, ਸਰੀਰ ਗਰਮ ਹੋ ਰਿਹਾ, ਉੱਪਰੋਂ ਏਸੀ ਦੀ ਹਵਾ।
ਹੂੰ ਜੀ ਹੂੰ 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 ਹੂੰ
I don't think as per Ayurveda this is a triggering point for the asthma to develop, and ਜਿਹਨੂੰ asthma ਦੀ ਡਾਇਗਨੋਸਿਸ ਪਹਿਲਾਂ ਹੈਗੀ ਹੈ ਉਹਨੂੰ asthma possible ਹੈ।
ਹੂੰ ਇਹ ਬੜਾ ਦਿਲਚਸਪ ਪੁਆਇੰਟ ਵੀ ਹੈ ਤੇ ਤੁਹਾਡੇ ਨਾਲ ਤੁਹਾਡੀ ਕੀ ਰਾਏ ਹੈ ਜ਼ਰੂਰ ਦੱਸਣ ਦੀ ਕੋਸ਼ਿਸ਼ ਕਰਿਓ ਕਿ ਇੱਕ ਪਾਸੇ ਤਾਂ ਨੋ ਡਾਊਟ ਕਿ ਵਰਲਡ ਵਾਈਡ ਲੋਕਾਂ ਦੇ ਵਿੱਚ ਰੁਝਾਨ ਜਿਮਿੰਗ ਦਾ ਵਧਿਆ ਆ, ਪਰ ਦੂਸਰੇ ਪਾਸੇ ਜਦੋਂ ਅਸੀਂ ਜਿਮ ਜਾਂਦੇ ਆ ਪਸੀਨਾ ਕੱਢਣ ਦੀ ਕੋਸ਼ਿਸ਼ ਕਰਦੇ ਆ, ਪਰ ਦੂਸਰੇ ਪਾਸੇ ਠੰਡੀ ਹਵਾ ਉਹ ਪਸੀਨਾ ਬਾਹਰ ਨਹੀਂ ਆਉਣ ਦਿੰਦੀ, ਜਿਹੜਾ ਡਾਕਟਰ ਸਾਹਿਬ ਗੱਲ ਕਰਦੇ ਪਏ ਸੀ ਕਿ ਮੈਟਾਬੋਲਿਜ਼ਮ ਐਕਟਿਵ ਹੀ ਨਹੀਂ ਹੋਣਾ। ਪਰ ਦੂਸਰੇ ਪਾਸੇ ਇਹ ਅਟੈਕਸ ਜਿਹੜੀ ਆ ਵਾ ਇਹ ਵੀ ਕਾਜ਼ ਬਣ ਸਕਦਾ, ਜਿਹਨੂੰ asthma ਵਾ ਉਹ ਤਾਂ ਵਨ ਆਫ ਦਾ ਮਤਲਬ ਮੇਨ ਪੁਆਇੰਟ ਹੀ ਹੋ ਸਕਦਾ ਹੈ।
ਜੀ।
ਹੂੰ
ਔਰ ਐਲਰਜੀਜ਼ ਮਤਲਬ ਪੇਸ਼ੈਂਟ ਜੋ ਅਸਥਮੈਟਿਕ ਹੈ, ਜਿਹਨਾਂ ਨੂੰ ਨੋਨ ਅਸਥਮੈਟਿਕ ਹੈ, ਜਿਸ ਤਰ੍ਹਾਂ ਹੁਣ ਫੈਮਿਲੀ ਹਿਸਟਰੀ ਜਿਹਦੀ ਹੈਗੀ ਹੈ ਉਹਨੂੰ ਤੇ ਪੋਸਿਬਿਲਿਟੀ, ਜਿਸ ਤਰ੍ਹਾਂ ਹੁਣ ਇੱਕ ਪੇਰੈਂਟ ਨੂੰ ਅਗਰ ਸਿਬਲਿੰਗ is there, ਕਿਸੇ ਨੂੰ ਹੈ, ਉਹਦੇ ਪੇਰੈਂਟਸ ਦੇ ਵਿੱਚੋਂ ਇੱਕ ਨੂੰ ਵੀ asthma ਹੈ ਤੇ ਉਹਨੂੰ ਕਾਫੀ ਪੋਸਿਬਿਲਿਟੀ ਹੈ, forty percent chances are there he can be asthmatic in future.
ਜੀ ਜੀ
ਆਉਣ ਵਾਲੇ ਟਾਈਮ ਦੇ ਵਿੱਚ ਉਹਨੂੰ asthma ਦਾ ਮਤਲਬ ਪ੍ਰੋਬਲਮ ਹੋ ਸਕਦੀ ਹੈ। ਤੇ ਜੇ ਦੋਨੋਂ ਹਸਬੈਂਡ ਵਾਈਫ, ਜੇ ਪੇਰੈਂਟਸ ਨੂੰ ਦੋਨਾਂ ਨੂੰ ਬਾਈ ਚਾਂਸ asthma ਦੀ ਹਿਸਟਰੀ ਹੈ, ਉਹਦੇ ਕਾਫੀ ਹੱਦ ਤੱਕ ਬਚਣਾ ਚਾਹੀਦਾ।
ਜੀ
ਅਸੀਂ ਲੋਕ ਆਯੁਰਵੇਦਾ ਦੇ ਵਿੱਚ ਇਹ ਸਮਝਾਉਂਦੇ ਹਾਂ, prevention is better than cure, ਵੀ ਇਲਾਜ ਤੋਂ ਪਰਹੇਜ਼ ਚੰਗਾ, ਬਸ਼ਰਤੇ ਤੁਹਾਨੂੰ ਉਹਦੇ ਬਾਰੇ ਇਨਫੋਰਮੇਸ਼ਨ ਹੋਣੀ ਚਾਹੀਦੀ ਹੈ।
ਹੂੰ
ਐਸੇ ਕਰਕੇ Ayurveda is a preventive medicine.
ਆਯੁਰਵੇਦ ਲਿਖਿਆ ਇਸ ਕਰਕੇ ਗਿਆ, ਮੈਂ ਹਰ ਥਾਂ ਤੇ ਕਹਿਣਾ ਕਿ Ayurveda was written in Atharvaveda how to maintain the health of an healthy person. ਸਵਸਥस्य ਸਵਾਸਥ ਰਕਸ਼ਣਮ ਆਤੁਰਸਯ ਵਿਕਾਰ ਪ੍ਰਸ਼ਨਮ ਚ, ਕਿ ਸਵਸਥ ਬੰਦੇ ਦੇ ਸਵਾਸ ਦੀ ਰੱਖਿਆ ਕਿੱਦਾਂ ਕੀਤੀ ਜਾਵੇ ਔਰ ਜੇ ਕੋਈ ਬਿਮਾਰ ਹੋ ਗਿਆ, ਉਹਦਾ ਵੀ ਸ਼ਮਨ ਅਸੀਂ ਲੋਕ ਜਾਣਦੇ ਹਾਂ।
ਡਾਕਟਰ ਸਾਹਿਬ, ਆਪਾਂ ਥੋੜੇ ਜਿਹੇ ਹੁਣ ਆਰਾਮ ਉਹ asthma ਦੇ ਮੇਨ ਕਾਜ਼ ਜਿਵੇਂ ਤੁਸੀਂ ਗੱਲ ਕਰਦੇ ਪਏ ਸੀ, ਅਸਲ ਦੇ ਵਿੱਚ asthma ਜਾਂ ਫਿਰ ਜਿਹੜਾ ਆਪਾਂ ਪਹਿਲਾਂ ਗੱਲ ਕੀਤੀ ਸੀ ਕਿ ਸਾਹ ਦੀ ਬਿਮਾਰੀ ਹੈ, ਤੁਸੀਂ ਕਿਹਾ ਕਿ ਪਰਿਵਾਰ ਦੇ ਥਰੂ ਵੀ ਹੋ ਜਾਂਦੀ ਹੈ, ਪਰ ਦੂਸਰੇ ਕ- ਪਾਸੇ ਕਾਰਨ ਜਿਸ ਤਰ੍ਹਾਂ ਤੁਸੀਂ ਦੱਸੇ ਆ, ਇਹਨਾਂ ਕਾਰਨਾਂ ਦੇ ਵਿੱਚ ਅੱਜ ਕੱਲ ਪੰਜਾਬ ਦੀ ਜੇਕਰ ਜਾਂ ਇੰਡੀਆ ਵਾਈਜ਼ ਗੱਲ ਕੀਤੀ ਜਾਵੇ, ਕਿੰਨੇ ਪੇਸ਼ੈਂਟਸ ਆਉਂਦੇ ਪਏ ਆ?
ਇੰਡੀਆ ਦੀ ਮੈਂ ਗੱਲ ਕਰਾਂਗਾ, ਲੇਟੈਸਟ ਅਪਡੇਟ ਜਿਹੜਾ ਹੈਗਾ, approx three to four percent of the Indian population, ਖਾਸ ਕਰ ਬੱਚਿਆਂ ਦਾ ਜ਼ਿਆਦਾ ਬੁਰਾ ਹਾਲ ਹੈ। ਬੱਚੇ ਲਗਭਗ five percent to twelve percent, depend upon the different age groups, asthma ਤੋਂ, ਐਲਰਜੀਜ਼ ਤੋਂ ਸਫਰ ਕਰ ਰਹੇ ਨੇ।
ਹੂੰ ਹੂੰ
ਥ੍ਰੀ ਓਵਰਆਲ ਜੇ ਇੰਡੀਆ ਪੋਪੂਲੇਸ਼ਨ ਦੀ ਗੱਲ ਕਰੀਏ, ਇੰਡੀਅਨ ਪੋਪੂਲੇਸ਼ਨ ਦੀ ਮੈਂ ਗੱਲ ਕਰਾਂਗਾ, ਕਰੀਬਨ ਕਰੀਬਨ three to four percent people are suffering. ਔਰ ਆਲ ਓਵਰ ਵਰਲਡ ਵਾਈਡ ਦੀ ਅਗਰ ਆਪਾਂ ਗੱਲ ਕਰੀਏ ਤੇ ਅਪਰੋਕਸ ਦੋ ਹਜ਼ਾਰ ਇੱਕੀ ਬਾਈ ਤੱਕ three three nine million people are suffering from asthma.
three three nine people?
Yes, three three nine million.
Million people.
Million, three three nine all over the world.
ਹੂੰ
ਔਰ ਜਿਹਦੇ ਚੋਂ ਵੈਲ ਡਿਵੈਲਪਡ ਕੰਟਰੀਜ਼, ਜਿਹਨੂੰ ਆਪਾਂ ਕਹਿੰਦੇ developed countries, U K, ਗ੍ਰੇਟ ਬ੍ਰਿਟਨ, U S A, New Zealand, Australia, they have majority of the asthmatic patients in their population.
ਹੂੰ ਜੀ ਹੂੰ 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 but sir, ਉੱਥੇ ਤਾਂ ਇਹ ਮੰਨਿਆ ਜਾਂਦਾ, ਪਰ ਆਪਾਂ ਆਪਣੇ ਫਿਰ ਵੀ ਇੰਡੀਆ ਪੰਜਾਬ ਦੇ ਵਿੱਚ ਆ ਜਾਂਦੇ ਹਾਂ ਕਿ ਉੱਥੇ ਬਹੁਤ ਸਫਾਈ ਆ। ਪਰ ਪਹਿਲਾ ਸਵਾਲ ਹੁਣ ਦਰਸ਼ਕਾਂ ਦੇ ਮਨ ਦੇ ਵਿੱਚ ਇਹ ਆ ਗਿਆ ਹੋਣਾ ਹੈ ਕਿ ਸਾਡੇ ਪਰਿਵਾਰ ਦੇ ਵਿੱਚ ਕਿਸੇ ਨੂੰ asthma ਨਹੀਂ, ਮੈਂ ਆਪਣਾ ਰੂਟੀਨ ਦੇ ਵਿੱਚ ਪੜਨ ਜਾਂਦਾ, ਕਾਲਜ ਜਾਂਦਾ, ਜੌਬ ਜਾਂਦਾ, ਬਿਜ਼ਨਸ ਜਾਂਦਾ, ਕਿਹੜੇ ਕਾਰਨਾਂ ਕਰਕੇ ਹੋ ਸਕਦਾ asthma, ਉਹ ਮੈਂ ਧਿਆਨ ਰੱਖਾਂ, ਤੇ ਦੂਸਰੇ ਪਾਸੇ ਇਹਦੀ ਫਸਟ ਸਟੇਜ ਦਾ ਪਤਾ ਕਿਵੇਂ ਲੱਗੂ ਮੈਨੂੰ?
ਜਿਸ ਵੇਲੇ ਤੁਹਾਨੂੰ ਕਿਸੇ ਵੀ ਪਾਰਟਿਕੂਲਰ ਗੱਲ ਪਹਿਲਾਂ, ਮਤਲਬ ਆਯੁਰਵੇਦਾ ਦੇ ਵਿੱਚ ਕੋਈ ਵੀ ਬਿਮਾਰੀ ਹੋਣ ਤੋਂ ਪਹਿਲਾਂ ਪੂਰਵ ਰੂਪ ਔਰ ਰੂਪ। ਪੂਰਵ ਰੂਪ ਦਾ ਮਤਲਬ ਹੁੰਦਾ ਬਿਮਾਰੀ ਹੋਣ ਤੋਂ ਪਹਿਲਾਂ ਬਾਡੀ ਦੱਸਦੀ ਹੈ, ਪੂਰਵ ਰੂਪ ਆਉਂਦੇ ਨੇ।
ਜੀ
ਮੈਂ ਤਦੇ ਇਹ ਕਹਿੰਦਾ ਕਿ ਆਯੁਰਵੇਦਾ ਦੇ ਵਿੱਚ ਬਹੁਤ ਅੱਛਾ ਡਿਸਕ੍ਰਿਪਸ਼ਨ ਹੈ ਲਗਭਗ ਹਰ ਡਿਜ਼ੀਜ਼ ਦਾ। ਪੂਰਵ ਰੂਪ ਕਦੋਂ ਹੁੰਦੇ ਨੇ? ਜੇ ਅਗਰ ਕੋਈ ਤੁਹਾਨੂੰ asthma ਹੋਣਾ, ਉਹਦੇ ਪੂਰਵ ਰੂਪ ਦੱਸੇ ਹੋਏ ਨੇ। ਜੇ ਅਗਰ ਤਮਕ ਸ਼ਵਾਸ ਕਿਹਾ ਜਾਂਦਾ ਹੈ ਆਯੁਰਵੇਦਾ ਦੇ ਵਿੱਚ asthma ਨੂੰ, ਅਲਰਜਿਕ ਬ੍ਰੌਂਕਲ asthma ਨੂੰ ਤਮਕ ਸ਼ਵਾਸ ਦੀ ਸੰਗਿਆ ਦਿੱਤੀ ਜਾਂਦੀ ਹੈ, ਉਹਦੇ ਪੂਰਵ ਰੂਪ ਦੱਸੇ ਹੋਏ ਨੇ। ਸਭ ਤੋਂ ਪਹਿਲਾਂ ਤੁਹਾਨੂੰ ਬਦਹਜ਼ਮੀ ਹੋਏਗੀ, ਆਨਾਹ, ਆਦਿਮਾਨ, ਸ਼ੰਖ ਪ੍ਰਦੇਸ਼ ਯਾਨੀ ਟੈਂਪਲਸ ਦੇ ਵਿੱਚ ਦਰਦ ਹੋਣਾ, ਪੇਟ ਦੇ ਵਿੱਚ ਗੈਸ ਬਣਨਾ, ਬਲੋਟਿੰਗ ਹੋਣਾ, ਕਬਜ਼ ਹੋ ਜਾਣਾ, ਇਹ ਪੂਰਵ ਰੂਪ ਦੱਸੇ ਹੋਏ ਆ ਵੀ ਜਦੋਂ ਤੁਹਾਨੂੰ ਕਬਜ਼ ਹੋਣ ਲੱਗ ਗਈ, ਫਲੈਂਕਸ ਦੇ ਵਿੱਚ ਦਰਦ ਹੋਣ ਲੱਗ ਗਿਆ, ਗੈਸ ਰੁਕੇਗੀ ਤੇ ਫਿਰ ਫਲੈਂਕਸ ਦੇ ਵਿੱਚ ਦਰਦ ਹੋਏਗਾ, ਮਿੱਠਾ ਮਿੱਠਾ ਸਿਰ ਦਰਦ ਬਾਰ-ਬਾਰ ਲਗਾਤਾਰ ਹੁੰਦਾ ਰਹਿੰਦਾ ਹੈ, ਗੈਸ ਬਣਦੀ ਹੈ, ਕਬਜ਼ ਰਹਿੰਦੀ ਹੈ ਔਰ ਤੁਹਾਨੂੰ ਚੈਸਟ ਦੇ ਵਿੱਚ ਹਿਰਦ ਪ੍ਰਦੇਸ਼ ਯਾਨੀ ਚੈਸਟ ਰੀਜਨ, ਉਰੇ ਸਥਾਨ ਕਿਹਾ ਜਾਂਦਾ ਆਯੁਰਵੇਦਾ ਦੇ ਵਿੱਚ, ਉੱਥੇ ਤੁਹਾਨੂੰ ਮਿੱਠਾ ਮਿੱਠਾ ਦਰਦ ਬਗੈਰ ਕਾਰਨ ਤੋਂ ਹੋ ਰਿਹਾ ਹੈ ਔਰ ਕਦੇ ਘਟ ਜਾਂਦਾ, ਕਦੇ ਵੱਧ ਜਾਂਦਾ ਹੈ।
ਠੀਕ
ਇਹ possibility, these are the preliminary signs signs ਜਾਂ ਸਿੰਪਟਮਸ ਫਰੋਮ ਆਯੁਰਵੇਦਾ ਕਿ ਤੁਹਾਨੂੰ asthma ਦੀ ਪੋਸਿਬਿਲਿਟੀ ਹੋ ਸਕਦੀ ਹੈ। ਔਰ ਇੱਕ ਇੱਕ ਲਾਈਨ ਹੋਰ ਐਡ ਕਰੂੰਗਾ।
ਜੀ
ਪ੍ਰੋਪਰ ਰੂਪ ਦੱਸਿਆ ਗਿਆ, what is the cardinal symptom sign of asthma?
ਹੂੰ
ਉਹ ਹੈਗਾ ਆਯੁਰਵੇਦ ਦੇ ਵਿੱਚ ਕਲੀਅਰਲੀ ਇੱਕ ਵਰਡ ਆਉਂਦਾ ਹੈ, ਛਿੰਨ ਸਵਾਸ, ਕ੍ਰਿਚ ਸਵਾਸ।
ਹੂੰ
ਕ੍ਰਿਚ ਸਵਾਸ ਦਾ ਮਤਲਬ ਹੁੰਦਾ ਹੈ ਕਿ ਡਿਫਿਕਲਟੀ ਇਨ ਬਰੀਥਿੰਗ।
ਹੂੰ।
ਜਦੋਂ ਤੁਹਾਨੂੰ ਬਗੈਰ ਕਾਰਨ ਤੋਂ ਸਾਹ ਲੈਣ ਨੂੰ ਤੁਹਾਨੂੰ ਗ੍ਰੈਸਪ ਕਰਨਾ ਪੈਂਦਾ ਸਾਹ, ਤੁਹਾਨੂੰ ਸਾਹ ਲੈਣ ਮਹਿਸੂਸ ਹੁੰਦਾ ਕਿ ਮੈਨੂੰ ਸਾਹ ਲੈਣਾ ਪੈ ਰਿਹਾ ਜਾਂ ਮੈਨੂੰ ਸੌਖਾ। ਹੁਣ ਤੁਸੀਂ ਔਰ ਮੈਂ ਗੱਲ ਕਰ ਰਹੇ ਹਾਂ, ਆਪਾਂ ਨੂੰ ਨਹੀਂ ਪਤਾ ਕਿ ਆਪਾਂ ਸਾਹ ਲੈ ਰਹੇ ਹਾਂ, ਬੋਲ ਰਹੇ ਹਾਂ, ਵੀ ਆਰ ਓਕੇ।
ਹੂੰ। ਜੀ
ਜਿਹਨੂੰ ਪਰਸਨ ਨੂੰ ਸਟਾਰਟ ਹੋਏਗਾ, ਉਹਨੂੰ ਮਹਿਸੂਸ ਹੋਏਗਾ ਕਿ ਮੈਨੂੰ ਜਿਹੜੀ ਸ਼- ਅ, ਸਾਹ ਹੈ ਉਹ ਸ਼ਾਰਟ ਹੋ ਰਹੀ ਹੈ, shortness of the breath.
ਹੂੰ। ਹੂੰ
That is the one of the symptom. ਉਹ ਇੱਕ ਬਹੁਤ ਵੱਡਾ ਸਿੰਪਟਮ ਹੈ ਕ੍ਰਿਚ ਸਵਾਸ ਵੀ, श्वास लेने में, सांस लेने में अगर परेशानी हो रही है तो it can be
but sir, ਇਹ ਤਾਂ ਇਹ ਮੰਨ ਕੇ ਚੱਲੀਏ ਕਿ ਜਿਸ ਤਰ੍ਹਾਂ ਤੁਸੀਂ ਕਿਹਾ ਹੈ ਕਿ ਗੈਸ ਨਾਲ asthma ਤੱਕ ਪਹਿਲਾ ਕਾਜ਼ ਇਹ ਬਣਦਾ ਹੈ, ਗੈਸ ਤਾਂ ਅੱਜਕੱਲ ਹਰੇਕ ਬੰਦੇ ਨੂੰ ਇਸ ਕਰਕੇ ਹੋਈ ਪਈ ਹੈ, ਉਹਨੂੰ ਫੂਡ ਨਹੀਂ ਪਚਦਾ ਪਿਆ। ਸਾਡੇ ਘਰਾਂ 'ਚ ਰੂਟੀਨ ਬਣਿਆ ਹੋਇਆ ਕਿ ਅੱਜ ਦੀ ਬਾਹਰਲਾ ਫੂਡ, ਭਾਵੇਂ ਡਿਨਰ ਵੀ ਕਰਨਾ ਤਾਂ ਬਾਹਰੋਂ ਖਾਣਾ, ਤੇ ਡਿਨਰ ਦਾ ਪਹਿਲਾ ਆਰਡਰ ਕੀ ਹੁੰਦਾ ਕਿ ਬਟਰ ਰੋਟੀਆਂ ਲਿਆਓ ਜੀ, ਨਾਲ ਕੜਾਹੀ ਪਨੀਰ ਲਿਆਓ, ਨਾਲ ਦੋ ਕੋਕ ਦੀਆਂ ਬੋਤਲਾਂ ਲਿਆਓ। ਸ਼ਾਮ ਨੂੰ ਉਹ ਪੈ ਜਾਂਦੇ, ਉਵੇਂ ਸਵੇਰ ਨੂੰ ਤਾਂ ਗੈਸ ਬਣੀ ਹੁੰਦੀ ਹੈ।
ਸਰਟਨਲੀ ਗੈਸ ਬਣੇਗੀ, ਇਹ ਬਹੁਤ ਵੱਡਾ ਕਾਰਨ ਹੈ। ਇਹਦੇ ਵਿੱਚ ਆਯੁਰਵੇਦਾ ਕਲੀਅਰਲੀ ਮੈਂਸ਼ਨ ਕਰਦਾ ਹੈ ਕਿ this is ਵਿਸ਼ਟੰਭੀ, ਅਭਿਸ਼ੰਦੀ ਔਰ ਵਿਦਾਹੀ ਖਾਣਾ ਪਾਨ। ਇਹ ਕਾਰਨ ਹੈ ਕਿ ਜਿਹੜਾ ਖਾਣਾ ਕਬਜ਼ ਪੈਦਾ ਕਰਦਾ ਹੈ, ਉਹ ਤੁਹਾਨੂੰ ਗੈਸ ਬਣਾਏਗਾ, ਅਲਟੀਮੇਟਲੀ ਕਿਤੇ ਨਾ ਕਿਤੇ ਬਿਮਾਰੀ, ਮੇਬੀ asthma or any other allergic disorder.
ਅੱਛਾ ਹੂੰ। ਜੀ
ਵਨ ਸੈਕੰਡਲੀ, ਵਿਸ਼ਟੱਬੀ ਹੁੰਦਾ ਜਿਹੜਾ ਕਨਸਟੀਪੇਸ਼ਨ ਪੈਦਾ ਕਰਦਾ ਹੈ।
ਹਾਂ।
ਵਿਦਾਹੀ ਜੋ ਕਿ ਬਰਨਿੰਗ ਸੈਂਸੇਸ਼ਨ। ਹੁਣ ਤੁਸੀਂ ਜੇ ਅਗਰ ਪੀਜ਼ਾ, ਬਰਗਰ, ਮਿਰਚ ਮਸਾਲਾ ਜ਼ਿਆਦਾ ਤੇਜ਼ ਖਾਓਗੇ ਤਾਂ ਤੁਹਾਨੂੰ ਅਕਸਰ ਜਲਨ ਮਹਿਸੂਸ ਹੁੰਦੀ ਹੈ, ਸਰੀਰ ਕਾਲਜੇ 'ਚ ਵੀ ਹੁੰਦੀ ਹੈ ਔਰ ਉੱਦਾਂ ਵੀ ਜਲਨ ਮਹਿਸੂਸ ਹੁੰਦੀ ਹੈ।
ਹੂੰ
ਇਹਨੂੰ ਵਿਦਾਹੀ ਖਾਣਾ ਕਿਹਾ ਜਾਂਦਾ ਹੈ।
ਹੂੰ।
ਅਭਿਸ਼ੰਦੀ ਜਿਹੜਾ ਬਲੌਕਿੰਗ ਜਿਹੜੇ ਪਿਸ਼ਟਮ ਹੈ, ਜਿੱਦਾਂ ਹੁਣ ਪੇਸਟਰੀ ਖਾ ਲਈ, ਤੁਸੀਂ ਆਈਸਕ੍ਰੀਮਸ ਖਾਂਦੇ ਹੋ, ਸ਼ੇਕਸ ਲੈਂਦੇ ਹੋ, ਇਹ ਜੰਮਣ ਵਾਲੇ ਪਦਾਰਥ ਨੇ।
ਹੂੰ ਹੂੰ ਅੱਛਾ।
ਇਹ ਆਯੁਰਵੇਦਾ ਦੇ ਵਿੱਚ ਕਲੀਅਰਲੀ ਮੈਂਸ਼ਨਡ ਹੈ ਕਿ ਇਹਨਾਂ ਨੇ ਕਿਤੇ ਨਾ ਕਿਤੇ ਕਫ ਨੂੰ ਵਧਾਉਣਾ ਔਰ ਵਾਯੂ ਨੂੰ ਵਧਾਉਣਾ।
ਹੂੰ।
ਜਦੋਂ ਬੈ ਰੁਕ ਗਈ, ਕਿਉਂਕਿ asthma, ਅਲਰਜਿਕ ਬ੍ਰੌਂਕਲ asthma ਜਾਂ ਤਮਕ ਸ਼ਵਾਸ ਵਾਤ ਕਫਜ ਰੋਗ ਹੈ, ਵਾਯੂ ਔਰ ਕਫ ਡੋਮੀਨੇਟਿੰਗ ਹੈ ਔਰ ਵਾਯੂ ਔਰ ਕਫ ਨੂੰ ਜਿਹੜੀ ਵ- ਆਹਾਰ ਮੀਨਸ ਡਾਈਟ, ਵਿਹਾਰ ਮੀਨਸ ਯੋਰ ਲਾਈਫਸਟਾਈਲ, ਜਿਹੜੀ ਉਹਨਾਂ ਨੂੰ ਵਧਾਉਣ ਵਾਲੇ ਕਾਰਨ ਸਿੰਪਟਮਸ ਮੈਂ ਜਿੱਦਾਂ ਹੁਣ ਤੁਹਾਨੂੰ ਸਮਝਾ ਰਿਹਾ ਜਾਂ ਅਕਸਰ ਮੈਂ ਓਪੀਡੀ ਦੇ ਵਿੱਚ ਸਮਝਾਣਾ, ਅਗਰ ਉਹ ਜਾਣਗੇ, ਕਿਤੇ ਨਾ ਕਿਤੇ ਬਿਮਾਰੀ ਦਾ ਕਾਰਨ ਬਣਨਗੇ।
ਜੀ। ਹੂੰ। ਹੂੰ। ਹੂੰ ਜੀ। ਜੀ ਬਟ ਡਾਕਟਰ ਸਾਹਿਬ, ਜਿਸ ਤਰ੍ਹਾਂ ਤੁਸੀਂ ਆਯੁਰਵੈਦਾ ਦੀ ਗੱਲ ਕਰਦੇ ਪਏ ਹੋ, ਅੱਜ ਕੱਲ ਅਸੀਂ ਅਕਸਰ ਦੇਖਿਆ ਸੋਸ਼ਲ ਮੀਡੀਆ ਦੇ ਵਿੱਚ ਲੋਕ ਸ਼ਾਰਟਸ ਬਹੁਤ ਦੇਖਦੇ ਆ, ਸਾਰਾ ਦਿਨ ਸ਼ਾਰਟਸ ਦੇਖੀ ਜਾਣੇ। ਉਹ ਸ਼ਾਰਟਸ ਦੇ ਵਿੱਚ ਇੱਕ ਬੜੀ ਵੀਡੀਓ ਵਾਇਰਲ ਚੱਲਦੀਆਂ ਰਹਿੰਦੀਆਂ ਕਿ ਅੱਜ ਕੱਲ ਇਨਫਲੂਐਂਸਰ ਜਿਹੜੇ ਆ ਨਾ, ਬਾਡੀ ਬਿਲਡਰਸ ਜਿਹੜੇ ਆ, ਉਹ ਇੱਕ ਪਾਸੇ ਤਾਂ ਕਟਿੰਗ ਦੀ ਬਹੁਤ ਗੱਲ ਕਰਦੇ, ਦੂਸਰੇ ਪਾਸੇ ਉਹ ਅੱਜ ਕੱਲ ਡਾਈਟ ਦੇ ਵਿੱਚ ਨਾ ਇੱਕ ਨਵੀਂ ਚੀਜ਼ ਲੈ ਕੇ ਆਏ ਨਾ, ਜਿਹਨੂੰ ਆਪਾਂ ਇੰਟਰਮੀਡੀਏਟ ਫਾਸਟਿੰਗ ਕਹਿਣ ਲੱਗ ਜਾਂਦੇ ਆ। ਦੂਸਰੇ ਪਾਸੇ ਆਪਾਂ ਆਯੁਰਵੈਦਾ ਤੇ ਆਉਂਦੇ ਆ, ਆਯੁਰਵੈਦਾ ਦੇ ਵਿੱਚ ਅਸੀਂ ਅ- ਅਕਸਰ ਆਸਣਾਂ ਦੀ ਗੱਲ ਕਰਦੇ ਆ, ਇਹ ਕਿੰਨੀ ਕਾਰਗਰ ਆ?
Basically depend upon the condition. ਕਿਸੇ ਵੀ ਹੈਲਦੀ ਪਰਸਨ ਵਾਸਤੇ ਅ, ਹਮੇਸ਼ਾ ਇਹ ਲਾਈਨ ਯਾਦ ਰੱਖੋ ਮੇਰੀ, ਆਯੁਰਵੇਦਾ ਦੇ ਵਿੱਚ who is healthy, ਕੌਣ ਪਰਸਨ ਹੈਲਦੀ ਹੈ, ਉਹਦੇ ਚ ਕਲੀਅਰਲੀ ਮੈਂਸ਼ਨਡ ਹੈ ਕਿ ਉਹਦੇ 'ਚ ਲਿਖਿਆ ਹੋਇਆ ਹੈ ਕਿ ਸਮ ਦੋਸ਼ ਹੈ, ਸਮ ਅਗਨੀ, ਸਮ ਧਾਤੂ ਮਲਾ ਕ੍ਰਿਆ ਪ੍ਰਸੰਨਮ ਆਤਮੇਂਦਰੀय ਸਵਸਥਤਯ ਧੀਯਤੇ।
ਜੀ ਜੀ ਹੂੰ
ਜਿਸ ਪਰਸਨ ਦੇ ਦੋਸ਼, ਧਾਤੂ, ਮਲ ਔਰ ਅਗਨੀ ਬਰਾਬਰ ਹੈ, ਜਿਹਦੀ ਇੰਦਰੀਆਂ ਗਿਆਰਾਂ ਇੰਦਰੀਆਂ ਹੁੰਦੀਆਂ ਨੇ, ਪੰਜ ਕਰਮੇਂਦਰੀਆਂ, ਪੰਜ ਗਿਆਨੇਂਦਰੀਆਂ, ਇੱਕ ਮਨ, ਔਰ ਜਿਹਦੀ ਆਤਮਾ, ਚਿੱਤ ਔਰ ਮਨ ਪ੍ਰਸੰਨ ਹੈ, ਖੁਸ਼ ਹੈ, ਉਹ ਸਵਸਥ ਹੈ।
ਹੂੰ ਜੀ
ਹੁਣ ਤੁਸੀਂ ਇਹਦੇ ਨਾਲ ਆਈਡੀਆ ਲਗਾਓ ਕਿ ਜਿਮ ਦੀ ਇੰਟਰਮਿਟੈਂਟ ਫਾਸਟਿੰਗ, ਤੁਹਾਨੂੰ ਭੁੱਖ ਲੱਗੀ ਹੋਈ ਹੈ, ਤੁਸੀਂ ਵੇਗ ਨੂੰ ਰੋਕ ਰਹੇ ਹੋ। ਆਯੁਰਵੇਦ ਇਹ ਕਹਿੰਦਾ ਕਿ ਜੇ ਵੇਗ ਵਿਧਾਰਨ ਕਰਦੇ ਹੋ, ਅਧਾੜੀਆਂ ਵੇਗ ਹੈ, ਭੁੱਖ ਹੁਣ ਲੱਗੀ ਹੈ, ਤੁਸੀਂ ਉਹਨੂੰ ਰੋਕ ਰਹੇ ਹੋ, ਇੱਕ ਵਾਰ ਬਾਡੀ ਸਹਿ ਜਾਏਗੀ, ਦੋ ਵਾਰ ਤੁਸੀਂ ਤੇ ਆਮ ਬਿਮਾਰੀ ਬੁਲਾ ਰਹੇ ਹੋ। ਉਹਦੇ ਨਾਲ ਸਿਰਫ ਇੱਕੋ ਬੈਨੀਫਿਟ ਹੁੰਦਾ ਹੈ ਵੀ ਤੁਸੀਂ ਉਸ ਵੇਲੇ ਅਗਰ ਭੁੱਖ ਨੂੰ ਮਾਰ ਲੈਂਦੇ ਹੋ ਥੋੜਾ ਜਿਹਾ, ਟਾਈਮਿੰਗ ਇੱਕ ਕਿਲੋ, ਦੋ ਕਿਲੋ, ਚਾਰ ਕਿਲੋ, ਲਿਟਲ ਬਿਟ ਕੁਝ ਮਿਹਨਤ ਕਰਨ ਤੋਂ ਬਾਅਦ weight ਘਟ ਸਕਦਾ ਹੈ। ਲੇਕਿਨ ਜਿਸ ਵੇਲੇ ਤੁਸੀਂ ਰੂਟੀਨ ਡਾਈਟ ਲਿਆਓਗੇ, ਉਹ ਮੇਰੇ ਖਿਆਲ weight ਮੈਨੀ ਫੋਲਡਸ ਫਿਰ ਵੱਧ ਕੇ ਆ ਜਾਏਗਾ। ਪ੍ਰੋਬਲਮ ਕਿੱਥੇ ਸੋਲਵ ਹੋਈ?
ਮੇਰੇ ਖਿਆਲ ਨਾਲ ਸੋਲਾਂ ਘੰਟੇ ਦਾ ਗੈਪ ਕਹਿੰਦੇ ਆ ਇਹ।
No, no sir, that is not so good. ਮੇਰੇ ਵੱਲੋਂ ਭੁੱਖ, ਨੀਂਦ, ਪਿਆਸ, ਡਕਾਰ ਆਣਾ, ਛਿੱਕ ਆਣਾ, ਹੈ ਨਾ ਜੀ, ਪੱਦ ਆਉਣਾ, ਗੈਸ ਦਾ ਪਾਸ ਹੋਣਾ, ਹੈ ਨਾ ਜੀ, ਇਹ ਨਾਰਮਲ ਵੇਗ ਹੈ। ਮਲ ਮੂਤਰ ਦਾ ਤਿਆਗ ਹੋਣਾ। ਹੁਣ ਤੁਹਾਨੂੰ ਪ੍ਰੈਸ਼ਰ ਹੁੰਦਾ ਹੈ, ਅਸੀਂ ਲੋਕ ਯੂਰਿਨ ਪਾਸ ਕਰਨ ਜਾਂਦੇ ਹਾਂ, ਇਹ ਨਾਰਮਲ ਵੇਗ ਹੈ ਨਾ ਸਰ। ਅਗਰ ਅਸੀਂ ਹੁਣ ਪਿਸ਼ਾਬ ਰੋਕ ਲਿਆ ਤੇ ਤੁਸੀਂ ਇਮੇਜਿਨ ਕਰੋ ਕਿ ਜਦੋਂ ਅਸੀਂ ਦੁਬਾਰਾ ਪਿਸ਼ਾਬ ਘੰਟੇ ਬਾਅਦ, ਹੁਣ ਅਸੀਂ ਇੱਥੇ ਸੀਟ ਤੇ ਬੈਠੇ ਹਾਂ, ਸਪੋਜ਼ ਕਿਸੇ ਨੂੰ ਪ੍ਰੈਸ਼ਰ ਹੈ, ਉਹਨੇ ਪ੍ਰੈਸ਼ਰ ਵੇਗ ਵਿਧਾਰਨ ਹੋ ਗਿਆ, ਰੋਕ ਲਿਆ ਪ੍ਰੈਸ਼ਰ ਕਿ ਮੈਂ ਇੰਟਰਵਿਊ ਚ ਹਾਂ ਜੀ, ਉਹਦੇ ਨਾਲ ਜਦੋਂ ਉਹ ਘੰਟੇ ਬਾਅਦ, ਡੇਢ ਘੰਟੇ ਬਾਅਦ ਫ੍ਰੀ ਹੋਇਆ, ਜਦੋਂ ਉਹਨੂੰ ਪਿਸ਼ਾਬ ਦੀ ਹਾਜਤ ਹੋ ਜਾਊਗੀ, ਜਾਂਦੇ ਸਾਰ ਇੱਕਦਮ ਪਿਸ਼ਾਬ ਨਹੀਂ ਆਏਗਾ।
ਠੀਕ ਹੈ।
ਕਿਉਂ ਨਹੀਂ ਆਉਂਦਾ ਜੀ? ਵਾਯੂ ਵੱਧਦੀ ਹੈ ਸਰੀਰ ਦੇ ਵਿੱਚ। ਥੋੜੀ ਦੇਰ ਨੂੰ ਪਿਸ਼ਾਬ ਆਏਗਾ, ਥੋੜੀ ਦੇਰ ਨੂੰ ਰਿਲੈਕਸ ਹੋਏਗਾ, ਕਿਉਂਕਿ ਮਸਲਸ ਟਾਈਟ ਹੋ ਗਏ ਹੁੰਦੇ ਨੇ, ਉਹ ਕੰਟਰੈਕਸ਼ਨ ਵੀ ਉਹਨਾਂ ਦੀ ਪ੍ਰੋਪਰ ਨਹੀਂ ਹੁੰਦੀ। ਇਹਦੇ ਨਾਲ ਸਿੰਪਲ ਭਾਸ਼ਾ ਸਮਝੋ ਕਿ ਆਯੁਰਵੇਦਾ ਵਿੱਚ ਕਿੰਨੀ ਡੈਪਥ ਹੈ, ਮੈਂ ਤੁਹਾਨੂੰ ਲਾਈਵ ਐਗਜ਼ਾਮਪਲ ਦੇ ਕੇ ਸਮਝਾਤਾ ਤੋ ਅਗਰ ਦੋਸ਼, ਧਾਤੂ, ਮਲ ਔਰ ਅਗਨੀ ਨੂੰ ਅਗਰ ਨਹੀਂ ਸਮਝਾਂਗੇ ਅਸੀਂ, ਤੇ ਕਿਤੇ ਨਾ ਕਿਤੇ ਤਦੇ ਬਿਮਾਰੀਆਂ ਬਹੁਤ ਜ਼ਿਆਦਾ ਵੱਧ ਰਹੀਆਂ ਨੇ।
ਜੀ। ਇਹ ਤਾਂ ਆਪਾਂ ਇੱਕ ਫਿਰ ਵੀ ਇੱਕ ਕਾਮਨ ਜਿਹੜਾ ਸਾਡਾ ਡੇਲੀ ਰੂਟੀਨ ਆ, ਉਹਦੇ ਵਿੱਚ ਇੱਕ ਪੁਆਇੰਟ ਕੱਢਿਆ, ਉਹ ਪੁਆਇੰਟ ਵੀ ਇਹ ਕਹਿੰਦਾ ਪਿਆ ਕਿ ਅਸੀਂ asthma ਦੇ ਵੱਲ ਵੱਧਦੇ ਪਏ ਆ।
ਹਾਂਜੀ।
ਕਿ ਜਿਹੜੇ ਲੋਕਾਂ ਨੂੰ ਥੋੜਾ ਜਿਹਾ ਆਪਣੀ ਬਾਡੀ ਵਾਸਤੇ ਥੋੜਾ ਜਿਹਾ ਉਹ ਸੈਂਸਿਟਿਵ ਹੈਗੇ ਆ, ਥੋੜਾ ਸਮਝ ਰੱਖਦੇ ਆ, ਜੇ ਉਹ ਕਿਸੇ ਵੀ ਆਯੁਰਵੈਦਾ ਹਸਪੀਟਲ ਦੇ ਵਿੱਚ ਜਾ ਕੇ ਥੋੜਾ ਜਿਹਾ ਇਹ ਪੁੱਛ ਲੈਣ ਕਿ ਮੇਰਾ ਰੂਟੀਨ ਇਹ ਚੱਲਦਾ ਪਿਆ, ਮੇਰਾ ਖਾਣ ਪੀਣ ਇਹ ਆ, ਕੀ ਤੁਸੀਂ ਮੈਨੂੰ ਬੈਲੈਂਸ ਕਰਾ ਸਕਦੇ ਹੋ, ਤੇ ਹੋ ਸਕਦਾ?
ਹਾਂ, ਬਿਲਕੁਲ ਹੋ ਸਕਦਾ। ਮੈਂ ਤਾਂ ਤੁਹਾਨੂੰ ਕਹਿ ਰਿਹਾ ਕਿ we call a healthy person to the O P D, ਵੀ ਮੇਰੇ ਮੇਰਾ ਆਯੁਰਵੈਦਿਕ ਫਿਜ਼ੀਸ਼ੀਅਨ ਹੋਣ ਦੇ ਨਾਤੇ ਮੈਂ ਤਾਂ ਲੋਕਾਂ ਨੂੰ ਸਮਝਾ ਰਿਹਾ ਔਰ ਪਿਛਲੇ ਪੱਚੀ ਸਾਲ ਤੋਂ ਸਮਝਾ ਰਿਹਾ ਕਿ ਜਦੋਂ ਤੁਸੀਂ ਹੈਲਦੀ ਹੋ, ਉਸ ਵੇਲੇ ਮੇਰੀ ਓਪੀਡੀ ਚ ਆਓ, ਤਾਂ ਕਿ ਤੁਹਾਡੀ ਨਬਜ਼ ਦੇਖਦੇ ਹੋਏ, ਤੁਹਾਡੀ ਤਸੀਰ ਦੇਖਦੇ ਹੋਏ ਤੁਹਾਨੂੰ ਦੱਸ ਸਕਾਂ ਵੀ ਤੁਹਾਡੀ ਤਸੀਰ ਇਹ ਹੈ, ਤੁਸੀਂ ਇਹ ਗਲਤ ਖਾ ਰਹੇ ਹੋ, ਇਹ ਠੀਕ ਖਾ ਰਹੇ ਹੋ, ਇਸ ਮੌਸਮ 'ਚ ਇਹ ਖਾਣਾ ਚਾਹੀਦਾ, ਇਹ ਨਹੀਂ ਖਾਣਾ ਚਾਹੀਦਾ। ਜੇ ਅਗਰ if I am happens to be healthy, ਅੱਜ ਦੀ ਸ਼ੁਕਰ ਹੈ ਮਾਲਿਕ ਦਾ, ਅੱਜ ਦੀ ਡੇਟ ਦੇ ਵਿੱਚ ਅਗਰ ਅਸੀਂ ਲੋਕ ਹੈਲਦੀ ਹਾਂ ਤੇ ਕਿਸੇ ਹੱਦ ਤੱਕ ਸਰੀਰ ਨੂੰ ਸਮਝਦੇ ਹਾਂ। ਸਰੀਰ ਨੂੰ ਸਮਝ ਕੇ ਅਗਰ ਅਸੀਂ ਖਾਣ ਪਾਨ, ਰਹਿਣ ਸਹਿਣ ਰੱਖਦੇ ਹਾਂ, ਤੇ ਅਗਰ ਭੁੱਖ ਨਹੀਂ ਹੈ ਤੇ ਮੈਂ ਸ਼ਾਇਦ ਖਾਣਾ ਨਹੀਂ ਖਾਂਦਾ ਇਹ ਮਤਲਬ ਲਾਈਵ ਐਗਜ਼ਾਮਪਲ, ਸਟਾਫ ਹੁੰਦਾ ਕਿ ਡਾਕਟਰ ਸਾਹਿਬ ਖਾਣਾ ਖਾ ਲਓ।
ਜੀ।
ਹੁਣ ਕਿਸੇ ਦਾ ਆਇਆ, ਮੈਂ ਇੱਕ ਡੇਢ ਵਜੇ ਖਾਣਾ ਖਾਂਦਾ, ਮੈਨੂੰ ਜਦੋਂ ਭੁੱਖ ਲੱਗਦੀ ਹੈ ਮੈਂ ਤਾਂ ਖਾਂਦਾ।
ਹਾਂ
ਉਹ ਕਿਉਂ? ਕਿਉਂਕਿ ਉਸ ਵੇਲੇ ਉਹ ਰੈਲਿਸ਼ ਕਰਕੇ। ਲਿਖਿਆ ਗਿਆ ਹੈ ਆਯੁਰਵੇਦ ਦੇ ਵਿੱਚ ਕਿ ਅਗਰ ਰੁਚੀਕਰ ਭੋਜਨ, ਅਗਰ ਤੁਹਾਡੀ ਰੁਚੀ ਦਾ, ਤੁਹਾਡੀ ਪਸੰਦ ਦਾ ਭੋਜਨ ਤੁਸੀਂ ਖਾਂਦੇ ਹੋ ਔਰ ਸਾਰੇ ਪਾਸੋਂ ਉਹਦੇ ਤੇ ਧਿਆਨ ਦਿੰਦੇ ਹੋ, ਪ੍ਰੋਪਰਲੀ ਚਬਾ ਕੇ ਖਾਂਦੇ ਹੋ, ਉਹ ਖਾਣਾ ਅੱਛੀ ਤਰੀਕੇ ਨਾਲ ਪਚਦਾ, ਉਹਦੇ ਨਾਲ ਤੁਹਾਨੂੰ ਤ੍ਰਿਪਤੀ ਵੀ ਹੁੰਦੀ ਹੈ।
ਇਸ ਜੀ ਸਰ, ਇਹ ਆਪਣਾ ਕਾਮਨ ਜੀ ਗੱਲ ਕੀਤੀ ਸੀ। ਹੁਣ ਜਿਹੜੇ ਲੋਕ asthma ਦੇ ਗ੍ਰਸਤ ਹੈਗੇ ਆ, ਪ੍ਰੋਬਲਮ ਦੇ ਵਿੱਚ ਹੈਗੇ ਆ, ਜਿਨ੍ਹਾਂ ਨੂੰ ਲੱਗਦਾ ਹੈ ਕਿ ਹੁਣ ਐਲੋਪੈਥੀ ਕਾਫੀ ਮੈਡੀਸਿਨ ਖਾ ਲਈ ਆ ਜਾਂ ਉਹ ਹਾਈ ਸਟੇਜ ਤੇ ਪਹੁੰਚ ਗਏ ਆ, ਜਿਹੜੇ ਇਨਹੇਲਰ ਵੀ ਬਹੁਤ ਟਾਈਮ ਤੋਂ ਯੂਜ਼ ਕਰਦੇ ਪਏ ਆ, ਉਹ ਤੁਹਾਡੇ ਕੋਲ ਜਦੋਂ ਆਉਣਗੇ, ਤੁਸੀਂ ਕੀ ਕਹੋਗੇ ਉਹਨਾਂ ਨੂੰ?
ਹਾਂਜੀ, ਹਾਂਜੀ, ਹਾਂਜੀ ਹਾਂਜੀ ਜੀ, ਜੀ। ਸਭ ਤੋਂ ਪਹਿਲੀ ਗੱਲ ਉਹਨਾਂ ਨੂੰ ਇਹ ਕਵਾਂਗੇ ਕਿ ਪਹਿਲਾਂ ਤੇ ਤੁਸੀਂ ਆਪਣਾ ਟ੍ਰਿਗਰਿੰਗ ਪੁਆਇੰਟ ਸਮਝੋ, ਕਿਸ ਚੀਜ਼ ਨਾਲ ਤੁਹਾਡਾ asthma ਟ੍ਰਿਗਰ ਹੁੰਦਾ, ਕਿਉਂਕਿ ਹੁਣ ਤਾਂ ਦੇਖੋ ਬਿਮਾਰੀ ਹੋ ਗਈ ਔਰ ਇੱਕਦਮ ਜਿਹੜੀ ਐਮਰਜੈਂਸੀ ਮੈਨੇਜਮੈਂਟ ਤੁਹਾਨੂੰ ਚਾਹੀਦੀ ਹੈ, ਕਿਉਂਕਿ ਸਿਸਟਮ ਕਿਸੇ ਦਾ ਪੰਦਰਾਂ ਸਾਲ ਤੋਂ ਖਰਾਬ ਹੈ, ਕਿਸੇ ਨੂੰ ਵੀਹ ਸਾਲ ਤੋਂ ਹੈ, ਕਿਸੇ ਨੂੰ ਪੱਚੀ ਸਾਲ ਤੋਂ ਹੈ, ਇੱਕਦਮ ਉਹਦੇ ਇਨਹੇਲਰਸ ਅਸੀਂ ਲੋਕ ਨਹੀਂ ਬੰਦ ਕਰਾਉਂਦੇ।
ਠੀਕ ਹੈ
ਉਹਨੂੰ ਸਭ ਤੋਂ ਪਹਿਲਾਂ ਉਹਦੀ ਡਾਈਟ ਔਰ ਲਾਈਫ ਸਟਾਈਲ ਅਸੀਂ ਸਮਝਾਉਂਦੇ ਹਾਂ ਵੀ ਤੁਹਾਡੀ ਪ੍ਰਕਿਰਤੀ ਕਿੱਦਾਂ ਦੀ ਹੈ, ਤੁਸੀਂ ਕੀ ਖਾਣਾ, ਕਿਹੜੇ ਤੁਹਾਡੇ ਪੇਸ਼ੈਂਟ ਨੂੰ ਵੀ ਪਤਾ ਹੁੰਦਾ ਹੈ ਵੀ ਮੈਨੂੰ ਇਸ ਚੀਜ਼ ਨਾਲ ਇਹ ਸਮੈਲ ਮੈਨੂੰ ਚੜਦੀ ਹੈ ਜਾਂ ਐਦਾਂ ਮੈਂ ਕਰਦਾ ਜਾਂ ਇਹ ਚੀਜ਼ ਐਟਮੋਸਫੇਅਰ ਦੇ ਵਿੱਚ ਬਦਲਾਅ ਹੁੰਦਾ ਤੇ ਮੈਨੂੰ ਸਾਹ ਹੋ ਜਾਂਦਾ।
ਜੀ।
ਉਸ ਵੇਲੇ ਐਮਰਜੈਂਸੀ ਵਾਸਤੇ ਤੁਸੀਂ ਟਾਈਮਿੰਗ ਇਨਹੇਲਰ ਦਾ ਪ੍ਰਯੋਗ ਕਰ ਸਕਦੇ ਹੋ। ਜਿੱਦਾਂ ਜਿੱਦਾਂ ਸਾਡਾ ਟ੍ਰੀਟਮੈਂਟ ਜਾਏਗਾ, ਤੁਹਾਨੂੰ ਪਰਹੇਜ਼ ਦਾ ਪਤਾ ਲੱਗ ਜਾਏਗਾ ਕਿ ਇਹ ਖਾਣਾ, ਕਿਉਂਕਿ ਅਸੀਂ ਬੈ ਔਰ ਬਲਗਮ ਵਾਲੀ ਚੀਜ਼ਾਂ, ਸਵਾਦ ਵਾਲੀ ਚੀਜ਼ਾਂ ਕੁਝ ਦੇਰ ਵਾਸਤੇ ਬੰਦ ਕਰਦੇ ਹਾਂ ਤਾਂ ਕਿ ਸਿਸਟਮ ਨਾਰਮਲ ਵੱਲ ਜਾਏ। ਅਗਰ ਸਿਸਟਮ, ਇਹਨੂੰ ਕਹਿੰਦੇ ਨੇ ਵਾਯੂ ਦੀ ਅਨੁਲੋਮਨ, ਬੈ ਨੂੰ ਅਨੁਲੋਮ ਕਰਨਾ। ਬੈ ਦੀ ਗਤੀ ਸਵਾਸ, ਤਮਕ ਸ਼ਵਾਸ ਦੇ ਵਿੱਚ, asthma ਦੇ ਵਿੱਚ ਪ੍ਰਤੀਲੋਮ ਹੋਈ ਹੁੰਦੀ ਹੈ। ਜਿਹੜਾ ਬੈ, ਮਤਲਬ ਸਿੰਪਲ ਭਾਸ਼ਾ ਸਮਝੋ ਵੀ ਜੇ ਅਗਰ ਪੱਦ ਆ ਜਾਏ, you feel relax ਕਿ ਵੀ ਪੱਦ ਆ ਗਿਆ ਜੀ, ਗੈਸ ਪਾਸ ਹੋ ਗਈ।
ਜੀ
ਅਗਰ ਉਹ ਗੈਸ ਰੁਕ ਜਾਏ, ਤੁਹਾਨੂੰ ਕੋਈ ਕੰਮ ਨਹੀਂ ਕਰਨ ਦੇਗਾ, ਤੁਹਾਨੂੰ ਸਿਰ ਦਰਦ ਹੋ ਜਾਏਗਾ, ਮਤਲਬ you will not focus on the ਕੋਈ ਵੀ ਤੁਸੀਂ ਕੰਮ ਕਰ ਰਹੇ ਹੋ, ਕੋਈ ਵੀ ਕਿਸ ਤਰ੍ਹਾਂ ਦਾ ਵੀ ਅ, ਕੋਈ ਵੀ ਗੇਮ ਹੈ, ਵਰਕ ਹੈ, ਕੁਝ, you will not focus.
ਜੀ ਹੂੰ
ਜੇ ਪੱਦ ਪੁੱਦ ਆ ਜਾਏ, you relax from the abdomen, ਬਿਲਕੁਲ ਠੀਕ ਹੋ ਤੁਸੀਂ, ਅੱਛੀ ਤਰੀਕੇ ਨਾਲ ਕੰਮ ਕਰ ਸਕਦੇ ਹੋ।
ਹੂੰ
ਇਹ ਵਾਯੂ ਨੂੰ ਸਮਝੋ, ਬੈ ਨੂੰ ਵਧਾਉਣ ਵਾਲੀ ਚੀਜ਼ਾਂ, ਬਲਗਮ ਨੂੰ ਵਧਾਉਣ ਵਾਲੀ ਚੀਜ਼ਾਂ ਤੁਹਾਨੂੰ ਬੰਦ ਕਰਨੀਆਂ ਚਾਹੀਦੀਆਂ। ਠੰਡੀਆਂ ਖੱਟੀਆਂ ਚੀਜ਼ਾਂ, ਜੰਕ ਫੂਡ, ਖਾਸ ਕਰ ਠੰਡਾ ਕਿਉਂ? ਈਵਨ ਆਯੁਰਵੇਦਾ ਦੇ ਵਿੱਚ ਤੇ ਇਹ ਵੀ ਕਲੀਅਰਲੀ ਮੈਂਸ਼ਨਡ ਹੈ ਕਿ ਜੇ ਠੰਡ ਦੀ ਹਵਾ, ਏਸੀ ਦੀ ਹਵਾ ਖਾਸ ਕਰ ਠੰਡੀ ਹਵਾ ਤੁਹਾਨੂੰ ਲਗਾਤਾਰ ਜਾ ਰਹੀ ਹੈ, ਉਹ ਵੀ ਤੁਹਾਨੂੰ ਕਿਤੇ ਨਾ ਕਿਤੇ ਅਕਿਊਟ asthma ਦਾ ਅਟੈਕ ਦੇ ਸਕਦੀ ਹੈ if you are already diagnosed asthmatic patient. ਕਿਉਂਕਿ ਸਿੰਪਲ ਭਾਸ਼ਾ ਸਮਝੋ ਕਿ ਜਦੋਂ asthma ਹੈਗਾ, ਜਦੋਂ ਅਸੀਂ ਦਰਵਾਜ਼ੇ ਬੰਦ ਕਰਤੇ, ਕੂਲਿੰਗ ਹੋ ਗਈ, ਕਾਰਬਨ ਡਾਈਆਕਸਾਈਡ ਅਸੀਂ ਰਿਲੀਜ਼ ਕਰ ਰਹੇ ਹਾਂ, ਆਕਸੀਜਨ ਅੰਦਰ ਜਾ ਰਹੀ ਹੈ, ਤੇ ਕਾਰਬਨ ਡਾਈਆਕਸਾਈਡ ਦਾ ਲੈਵਲ ਵੀ ਤੇ ਵਧੇਗਾ ਐਟਮੋਸਫੇਅਰ ਦੇ ਵਿੱਚ ਜੇ ਅਗਰ ਉਹਦੇ 'ਚ ਤਾਜ਼ਾ ਹਵਾ ਨਹੀਂ ਹੋਏਗੀ।
ਹੂੰ
ਸੋ ਡਾਇਰੈਕਟਲੀ ਉਹਦੀ ਠੰਡੀ ਹਵਾ, ਲੈਵਲ ਆਫ ਦਾ, ਕਿਉਂਕਿ ਉਹੀ ਏਅਰ ਸਰਕੂਲੇਟ ਹੋ ਕੇ ਤੁਹਾਨੂੰ ਫਿਰ ਤੁਸੀਂ ਲੈ ਰਹੇ ਹੋ। ਮੂੰਹ ਬਹੁਤ ਲੋਕ ਮੇਰੇ ਕੋਲ ਇਹ ਕੁਐਸਚਨ ਕਰਦੇ ਨੇ ਵੀ ਡਾਕਟਰ ਸਾਹਿਬ, ਏਸੀ 'ਚ ਅਸੀਂ ਪੈਂਦੇ ਹਾਂ, ਬੜੀ ਜਲਦੀ ਗਲਾ ਸੁੱਕ ਜਾਂਦਾ ਹੈ।
ਜੀ
ਕਿਉਂ ਸੁੱਕ ਜਾਂਦਾ ਹੈ? ਕਿਉਂਕਿ ਏਅਰ ਦਾ ਜਿਹੜਾ ਮੋਇਸਚਰ ਹੈ, ਉਹ ਤੇ ਖਤਮ ਹੋ ਗਿਆ।
ਹੂੰ
ਇਸ ਕਰਕੇ ਹਮੇਸ਼ਾ ਅਗਰ ਤੁਸੀਂ ਏਸੀ ਯੂਜ਼ ਵੀ ਕਰਨਾ ਹੈ, ਉਹਨੂੰ ਹਮੇਸ਼ਾ ਇੱਕ ਅ, ਕੋਈ ਵੀ ਕੰਟੇਨਰ, ਉਹਦੇ 'ਚ ਪਾਣੀ ਰੱਖੋ ਤਾਂ ਕਿ moisture of the air should be maintained.
Yes
One second.
ਕੁਝ ਦੇਰ ਵਾਸਤੇ ਏਸੀ ਚਲਾਓ। asthma ਪੇਸ਼ੈਂਟ ਨੂੰ ਡਾਇਰੈਕਟਲੀ ਏਸੀ ਦੀ ਹਵਾ ਡਾਇਰੈਕਟਲੀ ਹੋਣੀ ਚਾਹੀਦੀ ਹੈ, ਉਹਨੂੰ ਸਾਈਡ ਤੇ ਪੈਣਾ ਚਾਹੀਦਾ ਹੈ ਔਰ ਜ਼ਿਆਦਾ ਦੇਰ ਏਸੀ ਦਾ ਸੇਵਨ ਉਹਦੇ ਵਾਸਤੇ ਨੁਕਸਾਨ ਕਰ ਸਕਦਾ ਹੈ। ਇਹਨੂੰ ਸਮਝਣਾ ਹੀ ਪਏਗਾ, ਕੋਈ ਹੋਰ ਅਲਟਰਨੇਟ ਨਹੀਂ ਹੈ।
ਡਾਕਟਰ ਸਾਹਿਬ, ਜਿਹੜੇ ਪੇਸ਼ੈਂਟਸ ਕਈ ਵਾਰ ਇਹ ਮੰਨ ਲੈਂਦੇ ਆ ਕਿ ਸਾਨੂੰ ਹੁਣ ਜਿਵੇਂ ਆਪਾਂ ਕਹਿ ਦਈਏ ਕਿ ਹਸਪੀਟਲ ਦੇ ਵਿੱਚ ਆਈਸੀਯੂ 'ਚ ਭਰਤੀ ਹੋਣਾ ਪੈਣਾ ਜਾਂ ਸਾਡਾ ਕੋਈ ਆਪਰੇਟ ਵੱਡਾ ਹੋਊਗਾ, ਇਸ ਤਰ੍ਹਾਂ ਦੇ ਪੇਸ਼ੈਂਟ ਤੁਹਾਡੇ ਕੋਲ ਆਉਂਦੇ ਹੋਣਗੇ, ਉਹਨਾਂ ਵਾਸਤੇ ਤੁਹਾਡੇ ਕੀ ਰਾਏ ਹੁੰਦੀ ਹੈ?
asthma ਦੇ?
ਯੈਸ।
ਦੇਖੋ ਸਰ, asthma ਦੇ ਵ- ਸਭ ਤੋਂ ਪਹਿਲੀ ਗੱਲ ਇਹ ਹੈ ਕਿ ਅਗਰ ਸਾਡੇ ਕੋਲ ਪੇਸ਼ੈਂਟ ਆਂਦਾ, ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਮਹੀਨੇ, ਦੋ ਮਹੀਨੇ ਦੇ ਵਿੱਚ, ਤਿੰਨ ਮਹੀਨੇ, ਜੋ ਵੀ ਬਾਡੀ ਦਾ ਸਟਰਕਚਰ ਹੈ, ਜਿੰਨਾ ਪੇਸ਼ੈਂਟ ਫੋਲੋ ਕਰ ਪਾਉਂਦਾ ਹੈ। ਪਹਿਲੀ ਗੱਲ, ਉਹਨੂੰ ਅਗਰ ਆਈਸੀਯੂ ਦੇ ਵਿੱਚ ਐਡਮਿਟ ਹੋਣ ਦੀ ਲੋੜ ਕਦੋਂ ਪਏਗੀ?
ਹੂੰ
ਜਦੋਂ ਅੱਜ ਦੀ ਡੇਟ ਦੇ ਵਿੱਚ, ਹਾਲਾਂਕਿ ਟਰਮ ਚੇਂਜ ਹੋ ਗਈ, ਸਵੀਅਰ asthma ਅਟੈਕ ਕਹਿੰਦੇ ਨੇ ਉਹਨੂੰ, ਤਾਂ ਉਹਨੂੰ ਆਈਸੀਯੂ ਵਗੈਰਾ ਦੀ ਲੋੜ ਪੈਂਦੀ ਹੈ।
ਜੀ। ਜੀ। ਹੂੰ।
ਅਦਰਵਾਈਜ਼ ਰੂਟੀਨ ਪ੍ਰੋਬਲਮ ਵਾਸਤੇ ਤਾਂ ਆਈਸੀਯੂ ਜਾਂਦਾ ਨਹੀਂ ਪੇਸ਼ੈਂਟ।
ਜੀ ਜੀ
Due to some uh, immediate emergency, he he has or she has to be admitted in the I C U ward.
hmm. hmm. ਜੀ।
I C U ਦੇ ਵਿੱਚ ਐਡਮਿਟ ਹੁੰਦਾ ਹੈ।
ਹੂੰ
ਪਹਿਲਾਂ ਇੱਕ ਵਰਡ ਯੂਜ਼ ਹੁੰਦਾ ਸੀਗਾ ਸਟੇਟਸ ਅਸਥਮੈਟਿਕਸ, ਕਿ ਪੇਸ਼ੈਂਟ ਨੂੰ ਸਾਹ ਆਏ ਨਹੀਂ ਰਿਹਾ, ਜਿਹੜੇ ਮਸਲਸ ਨੇ ਏਅਰਵੇਜ਼ ਦੇ, ਉਹ ਬਿਲਕੁਲ ਟਾਈਟ ਹੋ ਗਏ ਨੇ, ਉਹਦਾ ਸਾਹ ਰੁਕਣ ਦੀ ਕਗਾਰ ਤੇ ਹੈ, ਤਾਂ ਉਹਨੂੰ asthma.
ਜੀ ਹੂੰ।
ਉਸ ਵੇਲੇ ਐਮਰਜੈਂਸੀ ਮੈਨੇਜਮੈਂਟ ਵਾਸਤੇ ਮੈਂ ਪਹਿਲਾਂ ਵੀ ਕਿਹਾ ਵੀ ਐਮਰਜੈਂਸੀ ਦਾ ਜਿਹੜਾ ਪਾਰਟ ਹੈ, ਉਸ ਵੇਲੇ ਅਸੀਂ ਇਹ ਕਹਿੰਦੇ ਹਾਂ ਕਿ ਸ਼ੁਰੂ ਦੇ ਵਿੱਚ ਇਨਹੇਲਰ ਜਦੋਂ ਤੁਸੀਂ ਇੰਨੇ ਸਾਲਾਂ ਤੋਂ ਲੈ ਰਹੇ ਹੋ, ਤੁਹਾਨੂੰ ਟ੍ਰਿਗਰਿੰਗ ਪੁਆਇੰਟ ਪਤਾ ਲੱਗ ਗਿਆ, ਪਹਿਲੀ ਗੱਲ ਤੇ ਉਹਨੂੰ ਹੋਣ ਹੀ ਨਾ ਦਿਓ।
ਹੂੰ ਹੂੰ
ਆਹਿਸਤਾ ਆਹਿਸਤਾ ਅਸੀਂ ਸਿਸਟਮ ਜਿੱਦਾਂ ਤੁਹਾਡਾ ਡਾਈਟ ਔਰ ਲਾਈਫਸਟਾਈਲ ਚੇਂਜ ਕਰਦੇ ਹਾਂ, ਦਵਾਈ ਦਿੰਦੇ ਹਾਂ, ਉਹਦੇ ਨਾਲ ਸੋਹਣਾ ਫਰਕ ਪੈ ਜਾਂਦਾ ਔਰ ਮੇਰੇ ਵੱਲੋਂ ਸ਼ਾਇਦ ਆਈਸੀਯੂ ਦੀ asthma ਦੇ ਪੇਸ਼ੈਂਟ ਨੂੰ ਲੋੜ ਹੀ ਨਹੀਂ ਪੈਂਦੀ।
ਹੂੰ ਜਿਸ ਤਰ੍ਹਾਂ ਤੁਸੀਂ ਮੈਡੀਸਨ ਦਿੰਦੇ ਹੋ ਆਯੁਰਵੈਦਾ ਦੇ ਵਿੱਚ, ਜੋ ਵੀ ਤੁਹਾਡੀ ਮੈਡੀਸਨ ਹੁੰਦੀ ਹੈ, ਤੁਸੀਂ ਅਸੀਂ ਅਹ, ਜਨਾਬ ਡਾਕਟਰ ਸ਼ਾਰਦਾ ਆਯੁਰਵੈਦਾ ਹਸਪੀਟਲ ਦੇ ਵਿੱਚ ਬੈਠੇ ਹਾਂ, ਜਿੱਥੇ asthma ਹੀ ਨਹੀਂ, ਕਈ ਅਜਿਹੀਆਂ ਬਿਮਾਰੀਆਂ ਜਿਹੜੀ ਕਿ ਅਸੀਂ ਇਸ ਕਰਕੇ ਡਰ ਜਾਂਦੇ ਹਾਂ ਕਿ ਪਹਿਲਾਂ ਤਾਂ ਅਸੀਂ ਐਲੋਪੈਥੀ ਦਵਾਈਆਂ ਲੈਣੀਆਂ, ਉਸ ਤੋਂ ਉੱਪਰ ਸਟੀਰੋਇਡਸ ਆ ਜਾਂਦੇ, ਉਸ ਤੋਂ ਪਤਾ ਉੱਪਰ ਆਪਰੇਸ਼ਨਸ ਆ ਜਾਂਦੇ ਆ, ਸਰਜਰੀਜ਼ ਆ ਜਾਂਦੀਆਂ, ਲੋਕ ਡਰਦੇ ਆ।
That is my advice.
ਪਰ ਇਹ ਆਯੁਰਵੈਦਾ ਦੇ ਵਿੱਚ ਲੋਕ ਇਸ ਕਰਕੇ ਫੇਥ ਕਰਦੇ ਆ ਕਿਉਂਕਿ ਇਹ ਜਿਹੜੀ ਮੈਡੀਸਨ ਹੈ, ਇਹ ਐਲੋਪੈਥੀ ਵਾਂਗੂ ਸਟਰੋਂਗ ਨਹੀਂ ਹੁੰਦੀ। ਇਹ ਜ਼ਰੂਰ ਗੱਲ ਆ ਕਿ ਸਾਨੂੰ ਇਸ ਟਾਈਮ ਦੇ ਨਾਲ ਖਾਣੀ ਪੈਂਦੀ, ਥੋੜਾ ਜਿਹਾ ਲੰਬਾ ਚਲੀ ਜਾਂਦੀ ਹੈ, ਪਰ ਦੂਸਰੇ ਪਾਸੇ ਇਸ ਤੇ ਇਲਾਜ ਤੇ ਇਸ ਦੇ ਜਿਹੜੇ ਰਿਜ਼ਲਟ ਆ, ਉਹ ਬਹੁਤ ਜ਼ਿਆਦਾ ਕਾਰਗਰ ਹੋ ਜਾਂਦੇ ਆ। ਆਖਰਲੇ ਸਵਾਲ ਤੇ ਆ ਜਾਂਦੇ ਆ ਸਰ, ਜਿਸ ਤਰ੍ਹਾਂ ਇਹ ਚੀਜ਼ਾਂ ਤੁਹਾਡੇ ਕੋਲ ਪੇਸ਼ੈਂਟਸ ਆਉਂਦੇ ਆ, ਕਿਸੇ ਵੀ ਲੈਵਲ ਤੇ ਆ ਕੇ ਤੁਹਾਨੂੰ ਤੁਸੀਂ ਉਹਨੂੰ ਕਿਉਰ ਕਰ ਦਿੰਦੇ ਹੋ। ਕੁਝ ਪੇਸ਼ੈਂਟਸ ਜਿਹੜੇ ਇਸ ਤਰ੍ਹਾਂ ਦੇ ਆ ਕਿ ਉਹਨਾਂ ਨੂੰ ਪਤਾ ਵੀ ਨਹੀਂ ਚੱਲਦਾ ਹਜੇ ਕਿ ਮੈਂ asthma ਦਾ ਪ੍ਰੋਬਲਮ ਹੈਗੀ ਹੈ ਕਿ ਨਹੀਂ। ਦੂਸਰੇ ਪਾਸੇ ਜਿਨ੍ਹਾਂ ਨੂੰ ਹਲਕਾ ਫੁਲਕਾ ਲੱਗਦਾ ਹੈ ਕਿ ਮੈਨੂੰ ਸਾਹ ਦੀ ਬਰੀਥਿੰਗ ਦੀ ਪ੍ਰੋਬਲਮ ਆ, ਉਹ ਆਪਣੇ ਆਪ ਨੂੰ ਇਹ ਸਮਝ ਲੈਂਦੇ ਆ ਕਿ ਮੈਂ ਮੋਟਾ ਮੋਟਾ ਵਾਂ ਸ਼ਾਇਦ ਇਸ ਕਰਕੇ ਆ।
ਹਾਂਜੀ ਹਾਂਜੀ
ਕਈ ਇਹ ਸਮਝ ਲੈਂਦੇ ਆ ਕਿ ਮੇਰੀ ਬਾਡੀ ਫਿਟ ਨਹੀਂ ਇਸ ਕਰਕੇ ਆ।
ਜੀ।
ਕਈਆਂ ਨੂੰ ਇਹ ਲੱਗਦਾ ਹੈ ਕਿ ਮੈਨੂੰ ਸ਼ਾਇਦ ਬੁਖਾਰ ਆ ਇਸ ਕਰਕੇ ਆ। ਘਰੇ ਬੈਠ ਕੇ ਕਿਵੇਂ ਨੋਟ ਡਾਊਨ ਕਰ ਲੈਣ, ਕੁਝ ਪੁਆਇੰਟ ਦੱਸ ਦਿਓ ਤੇ ਦੂਸਰੀ ਘਰੇ ਬਹਿ ਕੇ ਕੋਈ ਐਕਸਰਸਾਈਜ਼ ਕੋਈ ਦੱਸ ਦਿਓ।
ਜੀ।
ਹੂੰ।
ਬੇਸਿਕਲੀ ਸਭ ਤੋਂ ਅੱਛੀ ਅ, ਜਿਹੜੀ ਐਕਸਰਸਾਈਜ਼ ਹੈ, ਮੈਂ ਤਿੰਨ ਚੀਜ਼ਾਂ ਤੇ ਇੰਡੋਰਸ ਕਰੂੰਗਾ ਗੱਲਾਂ। ਸਭ ਤੋਂ ਪਹਿਲਾਂ ਤੇ ਆਪਣੀ ਬੈਲੈਂਸ ਡਾਈਟ ਰੱਖੋ।
ਜੀ
ਬੈਲੈਂਸ ਡਾਈਟ ਦਾ ਮਤਲਬ ਹੁੰਦਾ ਹੈ ਖੱਟੇ ਦੇ ਉੱਪਰ ਗਰਮ ਨਹੀਂ ਖਾਣਾ, ਗਰਮ ਦੇ ਉੱਪਰ ਠੰਡਾ ਨਹੀਂ ਖਾਣਾ, ਲਾਈਕ that. ਇਹ ਕੁਝ ਚੀਜ਼ਾਂ, ਇਹ ਜਦੋਂ ਤੁਸੀਂ ਓਪੀਡੀ ਚ ਆਉਂਦੇ ਹੋ, ਅਸੀਂ ਲੋਕ ਸਮਝਾਉਂਦੇ ਹਾਂ ਔਰ ਉਹਦੇ ਨਾਲ ਤੁਹਾਨੂੰ ਬੈਨੀਫਿਟ ਮਿਲੇਗਾ।
ਜੀ।
ਬੈਲੈਂਸ ਡਾਈਟ ਦਾ ਮਤਲਬ ਹੁੰਦਾ ਹੈ ਵੀ ਤੁਸੀਂ ਆਪਣੀ ਤਸੀਰ ਔਰ ਭੁੱਖ ਨੂੰ ਸਮਝ ਕੇ ਰੋਟੀ ਪਾਣੀ ਖਾਓ।
ਹੂੰ। ਹੂੰ।
ਇਹ ਨਹੀਂ ਹੈ ਕਿ ਭੁੱਖ, ਤੁਹਾਨੂੰ ਪਤਾ ਹੈ ਕਿ ਜਿਹੜਾ ਮੈਂ ਚਾਰ ਪੰਜ ਚੀਜ਼ਾਂ ਤੁਹਾਨੂੰ ਪਹਿਲਾਂ ਸਮਝਾ ਕੇ ਹਟਿਆ ਕਿ ਜਿਹੜਾ ਜੰਕ ਫੂਡ ਹੈ, ਜਿਹੜਾ ਮੈਦੇ ਵਾਲੀ ਚੀਜ਼ਾਂ ਨੇ, ਜਿਹੜੀ ਬਹੁਤ ਠੰਡੀਆਂ ਚੀਜ਼ਾਂ ਨੇ, ਖੱਟੀਆਂ ਚੀਜ਼ਾਂ ਨੇ, ਚਟਪਟਾ ਜਿਹੜਾ ਸਵਾਦ ਵਾਲਾ ਖਾਣਾ ਹੈ, ਉਹ ਕਿਸੇ ਦੀ ਹੈਲਥ ਵਾਸਤੇ ਬਹੁਤ ਅੱਛਾ ਨਹੀਂ ਲੌਂਗ ਟਰਮ ਵਾਸਤੇ। ਜਿਹੜੀ ਕੁਦਰਤ ਦੀ ਡਾਈਟ ਹੈ, ਜਿਹੜੀ ਨੇਚਰ ਫਾਈਬਰ ਵਾਲੀ ਚੀਜ਼ਾਂ ਨੇ, ਜਿਹੜੀ ਕੁਦਰਤ ਨੇ ਸਾਨੂੰ ਦਿੱਤੀਆਂ, ਜਿੱਦਾਂ ਹੁਣ ਫਰੂਟਸ ਦਿੱਤੇ ਆ, ਸੈਲਡਸ ਦਿੱਤੇ ਆ, ਉਹ ਚੀਜ਼ਾਂ ਤੁਸੀਂ ਮੈਕਸਿਮਮ ਲੈਵਲ ਤੇ ਉਹਦਾ ਕੰਜ਼ੰਪਸ਼ਨ ਕਰੋ, ਤੁਹਾਡੀ ਹੈਲਥ ਵਿੱਚ, ਕਿਉਂਕਿ ਉਹਦੇ ਵਿੱਚ ਐਂਟੀਆਕਸੀਡੈਂਟਸ ਅਵੇਲੇਬਲ ਹੈ, ਐਂਟੀ ਇਨਫਲੇਮੇਟਰੀ ਚੀਜ਼ਾਂ ਅਵੇਲੇਬਲ ਹੈ, ਮਲਟੀਪਲ ਵਿਟਾਮਿਨਸ ਅਵੇਲੇਬਲ ਹੈ, ਮਿਨਰਲਸ ਅਵੇਲੇਬਲ ਹੈ। ਜਿਸ ਤਰ੍ਹਾਂ asthma ਪੇਸ਼ੈਂਟ ਵਾਸਤੇ ਵਿਟਾਮਿਨ ਡੀ, ਵਿਟਾਮਿਨ ਈ ਔਰ ਸੈਲੀਨੀਅਮ ਬਹੁਤ ਅੱਛੀ ਮਾਤਰਾ ਦੇ ਵਿੱਚ ਅਗਰ ਡਾਈਟ ਜਾ ਰਿਹਾ ਤੇ ਉਹਨੂੰ asthma ਠੀਕ ਵੀ ਹੋ ਸਕਦਾ ਜਿਹੜਾ asthma ਦਾ ਪੇਸ਼ੈਂਟ ਹੈ, ਔਰ ਅਗਰ ਇਹ ਡਾਈਟ ਦੇ ਵਿੱਚ ਜਾ ਰਿਹਾ ਤੇ ਉਹਨੂੰ ਜਲਦੀ ਜੇ asthma ਹੋਣ ਦੇ ਚਾਂਸਸ ਨਹੀਂ ਹੈ। ਐਜ਼ ਪਰ ਆਯੁਰਵੇਦਾ ਅਗਰ ਅਸੀਂ ਥੋੜਾ ਬਹੁਤ ਅਗਰ ਕੁਝ ਟਿਪਸ ਅਗਰ ਆਪਾਂ ਦੇਣਾ ਚਾਹੀਏ, ਸਭ ਤੋਂ ਪਹਿਲਾਂ ਤੇ ਜੇ ਅਗਰ ਤੁਹਾਨੂੰ ਸਾਹ ਚੜਦਾ ਹੈ, ਪਹਿਲਾਂ ਦੇਖੋ ਤੁਹਾਡਾ weight ਤੇ ਨਹੀਂ ਵੱਧਦਾ ਵਨ।
ਜੀ।
ਸੈਕੰਡ, ਤੁਹਾਨੂੰ ਕੋਈ ਹਾਰਟ ਦੀ ਟਰਬਲ ਤੇ ਨਹੀਂ, ਉਹਦੀ E C G ਕਰਾਈ ਜਾ ਸਕਦੀ ਹੈ।
ਜੀ।
ਥਰਡ, ਅਗਰ ਬਾਈ ਚਾਂਸ ਤੁਹਾਨੂੰ ਇਸ ਦੇ ਹਾਰਟ ਔਰ ਇਹ ਚੀਜ਼ਾਂ ਰੂਲ ਆਊਟ ਹੋ ਜਾਂਦੀ ਹੈ, there is a test called P F T, pulmonary function test ਔਰ ਸਪਾਇਰੋਮੀਟਰੀ, ਜਿਹਦੇ ਨਾਲ ਤੁਹਾਨੂੰ ਪਤਾ ਲੱਗ ਜਾਂਦਾ ਕਿ whether you are asthmatic or not. That is done by some chest specialist, test ਹੋ ਜਾਂਦੇ ਨੇ। ਔਰ ਇੱਕ ਸਿੰਪਲ ਜਿਹਾ ਟੈਸਟ ਹੈ ਕਿ ਮੋਸਟਲੀ ਜਿਹੜਾ asthma ਹੈ ਉਹ ਐਲਰਜੀਜ਼ ਨਾਲ ਜ਼ਿਆਦਾ ਹੁੰਦਾ ਹੈ, ਤਮਕ ਸ਼ਵਾਸ, ਅਲਰਜਿਕ ਬ੍ਰੌਂਕਲ asthma. ਉਹਦੇ ਵਾਸਤੇ ਇੱਕ ਸਿੰਪਲ ਇੱਕ ਬਲੱਡ ਟੈਸਟ ਹੁੰਦਾ, that is called total I G E levels. ਉਹ ਤੁਸੀਂ ਰੂਟੀਨ ਦੇ ਵਿੱਚ ਕਰਾ ਲਓ, ਜਿਹਦੇ ਨਾਲ ਅਗਰ ਉਹ ਬਾਈ ਚਾਂਸ ਤੁਹਾਡਾ ਕਿਤੇ ਵਧਿਆ ਆਂਦਾ ਤੇ do contact your nearest doctor in Ayurveda, ਹੈ ਨਾ ਜੀ, so that we can help. Anulom Vilom simple ਜਿਹਾ ਫਾਰਮੂਲਾ ਹੈ ਜਿਹੜਾ ਜਿਹਨੂੰ ਪ੍ਰਾਣਾਯਾਮ ਕਹਿੰਦੇ ਨੇ, ਅਨੁਲੋਮ ਵਿਲੋਮ ਔਰ ਡੀਪ ਬਰੀਥਿੰਗ। ਅਗਰ ਕਿਸੇ ਨੂੰ asthma ਹੈ, ਉਹਨੂੰ ਕਦੇ ਵੀ ਉਹਨੂੰ asthma ਅਟੈਕ ਆ ਜਾਂਦਾ ਹੈ, ਸਭ ਤੋਂ ਪਹਿਲਾਂ ਉਹਨੂੰ ਡੀਪ ਬਰੀਥਿੰਗ ਬੜੇ ਆਰਾਮ ਨਾਲ, ਪਹਿਲਾਂ ਤਾਂ ਸ਼ਾਂਤੀ ਨਾਲ ਬੈਠ ਜਾਣਾ ਚਾਹੀਦਾ, ਹਾਏ ਤੋਬਾ ਨਹੀਂ ਮਚਾਉਣੀ ਚਾਹੀਦੀ ਹੈ। ਉਹਨੂੰ ਪਤਾ ਹੋਣਾ ਚਾਹੀਦਾ ਹੈ, ਉਹਨੂੰ ਉਹਦੇ ਕੋਲ ਪਹਿਲਾਂ ਤੋਂ ਪਲਾਨ, ਉਹਦੇ ਫੈਮਿਲੀ ਮੈਂਬਰ ਨੂੰ ਉਹਨੂੰ ਪਤਾ ਹੋਣਾ ਚਾਹੀਦਾ ਕਿ ਅਗਰ ਮੈਨੂੰ ਅਕਿਊਟ ਅਟੈਕ ਆ ਗਿਆ ਤੇ ਇਹਨੂੰ ਕਿੱਦਾਂ ਮੈਨੇਜ ਕਰਨਾ। ਇਹ ਸਟੈਪ ਮੋਸਟਲੀ ਐਲੋਪੈਥੀ ਦੇ ਵਿੱਚ, ਆਯੁਰਵੇਦਾ ਦੇ ਵਿੱਚ ਜੋ ਵੀ ਤੁਹਾਡਾ ਕੰਸਰਨ ਡਾਕਟਰ ਹੈ ਉਹ ਤੁਹਾਨੂੰ ਸਮਝਾਉਂਦੇ ਹੈ ਕਿ ਵੀ ਅਗਰ ਤੁਸੀਂ ਐਦਾਂ ਹੋ ਜਾਂਦਾ ਹੈ, ਉਸ ਵੇਲੇ ਤੁਸੀਂ ਐਦਾਂ ਮੈਨੇਜ ਕਰਨਾ। ਪੈਨਿਕ ਕ੍ਰੀਏਟ ਕਰਨ ਨਾਲ ਹਮੇਸ਼ਾ ਹੌਚ-ਪੌਚ ਹੁੰਦਾ ਹੈ, ਖਿਚੜੀ ਬਣਦੀ ਹੈ, ਨੁਕਸਾਨ ਹੁੰਦਾ ਹੈ, ਪੇਸ਼ੈਂਟ ਕਾਫੀ ਖਰਾਬ ਵੀ ਹੋ ਜਾਂਦਾ ਕਈ ਵਾਰੀ। ਉਹ ਐਦਾਂ ਨਹੀਂ ਹੋਣਾ ਚਾਹੀਦਾ, ਪਲਾਨ ਹੋਣਾ ਚਾਹੀਦਾ। ਸਭ ਤੋਂ ਪਹਿਲੀ ਗੱਲ ਅਵੇਅਰਨੈਸ ਹੋਣੀ ਚਾਹੀਦੀ ਹੈ ਪੇਸ਼ੈਂਟ ਨੂੰ ਵੀ ਔਰ ਪੇਸ਼ੈਂਟ ਦੇ ਫੈਮਿਲੀ ਮੈਂਬਰਸ ਨੂੰ ਵੀ, ਵੀ ਇਹਨੂੰ asthma ਹੈਗਾ ਤੇ ਇਹਦਾ ਟ੍ਰਿਗਰਿੰਗ ਪੁਆਇੰਟ ਕੀ ਹੈਗਾ, ਉਹ ਟ੍ਰਿਗਰ ਨੂੰ ਹਟਾਓ ਸਭ ਤੋਂ ਪਹਿਲਾਂ। ਤੀਸਰਾ, ਅਨੁਲੋਮ ਵਿਲੋਮ, ਡੀਪ ਬਰੀਥਿੰਗ, ਇਹ ਬੇਸਿਕ ਜੀ ਚੀਜ਼ਾਂ ਨੇ। ਔਰ ਜੇ ਅਗਰ ਆਪਾਂ ਆਸਨਾ ਦੀ ਗੱਲ ਕਰੀਏ, ਹਾਲਾਂਕਿ ਯੋਗ ਜਿਹੜਾ ਹੈਗਾ, ਯੋਗਾ ਆਸਨ ਜਿਹੜੇ ਹੈਗੇ ਨੇ, ਉਹ ਸੌ ਪਰਸੈਂਟ ਬਿਮਾਰੀ ਨੂੰ ਇਦਾਂ ਤਾਂ ਨਹੀਂ ਹੈ ਕਿ ਇੱਕਦਮ ਠੀਕ ਕਰ ਦਿੰਦੇ ਨੇ, ਬਟ ਉਹਨਾਂ ਦਾ ਐਡੀਟਿਵ ਇਫੈਕਟ ਬਹੁਤ ਹੈ ਕਿ ਇਹ ਦੁਬਾਰਾ ਨਾ ਹੋਵੇ, ਉਹਦੇ ਵਾਸਤੇ ਬਹੁਤ ਅੱਛਾ। ਜਿਹਦੇ ਜਿੱਦਾਂ ਸੁਖ ਆਸਨ ਬਹੁਤ ਅੱਛਾ ਕੰਮ ਕਰਦਾ ਹੈ, ਪਵਨ ਮੁਕਤ ਆਸਨ, ਅਰਧ ਮਤਸੇਂਦਰਿਆਸਨ, ਇਹ ਬਹੁਤ ਅੱਛੇ ਤਰੀਕੇ ਨਾਲ asthma ਦੇ ਪੇਸ਼ੈਂਟ ਨੂੰ ਹੈਲਪ ਕਰਦਾ ਹੈ ਠੀਕ ਹੋਣ ਵਾਸਤੇ, ਕਿਉਂਕਿ ਇਹਨਾਂ ਦੇ ਨਾਲ ਕੀ ਹੋਏਗਾ, ਆਕਸੀਜਨ ਦੀ ਕੰਸਨਟ੍ਰੇਸ਼ਨ ਬਲੱਡ ਦੇ ਵਿੱਚ ਵੱਧਦੀ ਹੈ, ਸਾਡੀ ਮਸਲ ਨੂੰ ਟੋਨੋਸਿਟੀ ਮਿਲਦੀ ਹੈ, ਜਿਹਦੇ ਨਾਲ ਪੇਸ਼ੈਂਟ ਨੂੰ asthma ਦੇ ਅਕਿਊਟ ਅਟੈਕ ਤੋਂ ਬਚਾਇਆ ਜਾ ਸਕਦਾ ਹੈ। ਔਰ ਜੇ ਅਗਰ ਬਾਈ ਚਾਂਸ ਕਿਸੇ ਨੂੰ ਰੂਟੀਨ ਵੀ ਸਾਹ ਚੜਦਾ, it is a good exercise as well. So these are my tips.
ਸੋ ਜਨਾਬ, ਜਿਸ ਤਰ੍ਹਾਂ ਅਸੀਂ ਅੱਜ asthma, ਸਾਹ ਦੇ ਰੋਗ ਦਾ, ਜਿਹੜਾ ਲੋਕ ਇਹ ਸੋਚਦੇ ਸਨ ਕਿ ਸਾਨੂੰ ਤਾਂ ਨਹੀਂ ਹੋ ਸਕਦਾ, ਇਹ ਸਾਡੇ ਦਾਦਿਆਂ ਨੂੰ ਹੁੰਦਾ ਸੀ ਜਾਂ ਦਾਦੀਆਂ ਨਾਨੀਆਂ ਨੂੰ ਹੁੰਦਾ ਸੀ, ਇਹ ਤੁਸੀਂ ਸ਼ਿਕਾਰ ਹੋ ਸਕਦੇ ਹੋ। ਜੇਕਰ ਤੁਸੀਂ ਇਹ ਇੰਟਰਵਿਊ ਸੁਣ ਲਈ ਤਾਂ ਤੁਹਾਨੂੰ ਸਾਰੇ ਕਾਰਨ ਪਤਾ ਚੱਲ ਜਾਣੇ ਆ। ਇਸ ਕਰਕੇ ਤੁਹਾਡਾ ਫਿਰ ਵੀ ਕੋਈ ਕੁਐਰੀ ਹੈ, ਕੋਈ ਸਵਾਲ ਹੈ, ਤੁਸੀਂ ਸਾਨੂੰ ਇਨਬਾਕਸ ਕਰ ਸਕਦੇ ਹੋ, ਕਮੈਂਟ ਕਰ ਸਕਦੇ ਹੋ, ਕਾਲ ਕਰ ਸਕਦੇ ਹੋ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹ ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਸਵਾਲਾਂ ਦੇ ਵਿੱਚ ਇੱਕ ਹੋਰ ਜਿਹੜੀ ਕਾਮਨ ਪ੍ਰੋਬਲਮ ਹੋਵੇਗੀ, ਉਸ ਦਾ ਹੱਲ ਲੈ ਕੇ ਇੰਟਰਵਿਊ ਕਰਾਂਗੇ। ਤਦ ਤੱਕ ਸਾਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।